ਤੇ ਸਰ, ਜੇਕਰ ਆਪਾਂ ਗੱਲ ਕਰੀਏ ਤੁਹਾਡੇ ਡੈਡ, ਦਾਦਾ ਜੀ, ਪੂਰਾ ਬੈਕਗ੍ਰਾਉਂਡ ਹੈ, ਟੋਟਲੀ ਪੋਲੀਟੀਕਲ ਬੈਕਗ੍ਰਾਉਂਡ ਹੈਗਾ ਆ।
ਮੇਰੇ ਮੈਮ ਫਾਦਰ ਸਾਹਿਬ 2002 ਤੋਂ 2007 ਤੱਕ ਕਾਉਂਸਲਰ ਰਹੇ ਨੇ। ਪਹਿਲਾਂ ਮੇਰੇ ਦਾਦਾ ਜੀ ਸਮਾਜ ਸੇਵੀ ਰਹੇ ਨੇ। ਸਾਨੂੰ ਲੋਕ ਸੇਵਾ ਦਾ ਇੰਨਾ ਕੁ ਸ਼ੌਂਕ ਆ, ਮੇਰੇ ਫਾਦਰ ਸਾਹਿਬ ਜਦੋਂ ਕਾਉਂਸਲਰ ਸੀਗੇ ਇਸ ਵਾਰਡ ਤੋਂ 2002 ਤੋਂ 2007 ਤੱਕ, ਉਹਨਾਂ ਨੇ ਇਸ ਵਾਰਡ 'ਚ 40 ਕਰੋੜ ਖਰਚਿਆ ਮੈਮ। ਅੱਜ ਉਸੇ ਬਿਹਾਫ ਤੇ ਹੀ ਮੈਨੂੰ ਵੋਟਾਂ ਮਿਲਣਗੀਆਂ ਜੇ ਮਿਲਣਗੀਆਂ, ਕਿਉਂਕਿ ਮੈਂ ਡੋਰ ਟੂ ਡੋਰ ਕਰਦਾ, ਕੰਪੇਨ ਕਰਦਾ, ਲੋਕਾਂ ਕੋਲ ਜਾਂਦਾ, ਲੋਕ ਮੈਨੂੰ ਹੱਥਾਂ ਤੇ ਚੱਕਦੇ, ਇੰਨਾ ਪਿਆਰ ਮਿਲ ਰਿਹਾ ਮੈਨੂੰ। ਸਾਡੇ ਮਾਣਯੋਗ MLA Gurpreet Gogi ਜੀ, ਉਹਨਾਂ ਨੇ ਸਾਨੂੰ ਜੁਆਇਨ ਕਰਵਾਈ ਜਦੋਂ ਉਹਨਾਂ ਨੇ ਮੈਨੂੰ ਇਸ ਵਾਰਡ ਦਾ ਇੰਚਾਰਜ ਲਗਵਾਇਆ। ਇੰਚਾਰਜ ਲੱਗਦੇ ਲੱਗਦੇ ਹਜੇ ਮੈਂ ਕਾਉਂਸਲਰ ਬਣਿਆ ਨਹੀਂਗਾ। ਕਾਉਂਸਲਰ ਬਣਨ ਤੋਂ ਪਹਿਲਾਂ 8 ਤੋਂ 10 ਕਰੋੜ ਦੀ ਲਾਗਤ ਨਾਲ ਮੈਂ ਇਸ ਵਾਰਡ 'ਚ ਕੰਮ ਕਰ ਚੁੱਕਿਆ। ਸਾਡੇ ਪਾਣੀ ਦੀ ਬੜੀ ਸਮੱਸਿਆ ਸੀਗੀ, ਸਾਡੇ ਪਿੰਡ 'ਚ ਸੀਗੀ, ਟਿਊਬਵੈੱਲ ਲੱਗਣ ਵਾਲੇ ਸੀ। ਟਿਊਬਵੈੱਲ ਵੀ ਉਦੋਂ ਦੇ ਹੀ ਲੱਗੇ ਹੋਏ ਸੀਗੇ, ਕਿਉਂਕਿ ਇੱਕ ਟਿਊਬਵੈੱਲ ਹੁੰਦਾ ਨਾ ਜਿਹੜਾ, ਉਹਦਾ ਇੱਕ ਮਰਿਆਦ ਹੁੰਦੀ ਆ, ਕਿਸੇ ਨੇ ਧਿਆਨ ਹੀ ਨਹੀਂ ਦਿੱਤਾ ਤੇ ਹੁਣ ਬਣੇ ਅਸੀਂ 6 ਟਿਊਬਵੈੱਲ ਨਵੇਂ ਲਵਾਤੇ ਮੈਮ।
ਆਪਾਂ ਕਹਿ ਸਕਦੇ ਹਾਂ ਕਿ ਜਿਹੜਾ ਆਮ ਆਦਮੀ ਪਾਰਟੀ ਦਾ ਇੱਕ ਟੈਗ ਆ, ਜੋ ਕਿਹਾ ਉਹ ਕੀਤਾ ਤੇ ਜੋ ਕਹਾਂਗੇ ਉਹ ਕਰਾਂਗੇ ਵੀ, ਇਹ ਤੁਸੀਂ ਪੂਰਾ ਕਰ ਰਹੇ ਆ।
ਬਿਲਕੁਲ ਮੈਮ, ਕਰ ਵੀ ਰਹੇ ਆ। ਮੈਂ ਤਾਂ ਸਗੋਂ ਲੋਕਾਂ ਨੂੰ ਕਹਿ ਵੀ ਇਹ ਰਿਹਾ, ਆਮ ਆਦਮੀ ਪਾਰਟੀ ਦੀ ਸਰਕਾਰ, ਆਮ ਆਦਮੀ ਪਾਰਟੀ ਦਾ MLA, Aam Aadmi party ਦਾ ਕਾਉਂਸਲਰ, ਤੇ ਮੈਮ ਕੋਈ ਕਸਰ ਹੀ ਨਹੀਂ ਰਹਿਣੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vasda Punjab ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਸੈਮਨ ਟਰਿਆੜ ਇੱਕ ਵਾਰ ਫਿਰ ਹਾਜ਼ਰ ਹਾਂ ਇੱਕ ਨਵੀਂ ਚਰਚਾ ਲੈ ਕੇ। ਅੱਜ ਸਾਡੇ ਨਾਲ ਅਜਿਹੇ ਸ਼ਖਸ ਮੌਜੂਦ ਹੈ, ਤੁਹਾਡੇ ਨਾਲ ਅਸੀਂ ਰੂਬਰੂ ਕਰਵਾਉਂਦੇ ਹਾਂ ਇੱਕ ਅਜਿਹਾ ਚਿਹਰਾ ਜੋ ਕਿ MP ਜਵੱਦੀ ਦੇ ਨਾਮ ਤੋਂ ਮਸ਼ਹੂਰ ਹੈ। ਜੀ ਹਾਂ, ਬਿਲਕੁਲ, ਅੱਜ ਸਾਡੇ ਨਾਲ ਮੌਜੂਦ ਨੇ ਵਾਰਡ ਨੰਬਰ 54 ਤੋਂ MP ਜਵੱਦੀ ਜੀ ਉਰਫ ਅਮਰਿੰਦਰਪਾਲ ਜਵੱਦੀ ਜੀ। ਸਰ ਦਾ ਸਵਾਗਤ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਮੈਮ।
ਸਰ, ਬਹੁਤ ਬਹੁਤ ਖੁਸ਼ੀ ਹੁੰਦੀ ਪਈ ਹੈ ਸਾਨੂੰ ਕਿ ਤੁਸੀਂ Vasda Punjab ਦੇ ਵਿੱਚ ਸਾਡੇ ਨਾਲ ਜੁੜੇ ਆ, ਤੇ ਇਹ ਤੋਂ ਵੀ ਵੱਡੀ ਗੱਲ ਸਰ ਇਹ ਹੈ ਕਿ ਤੁਸੀਂ as a young candidate sir ਤੁਸੀਂ ਇਸ ਵਾਰ ਦੇ ਜੋ MC ਦੇ ਜੋ ਇਲੈਕਸ਼ਨਸ ਆ ਸਰ, ਤੁਸੀਂ ਉਹਨੂੰ ਲੀਡ ਕਰ ਰਹੇ ਆ। ਤੁਹਾਨੂੰ ਕਿੱਦਾਂ ਦਾ ਮਹਿਸੂਸ ਹੋ ਰਿਹਾ?
ਮੈਨੂੰ ਮੈਮ ਬਹੁਤ ਜ਼ਿਆਦਾ ਵਧੀਆ ਲੱਗ ਰਿਹਾ। ਪਾਰਟੀ ਨੇ ਮੈਨੂੰ ਇੰਨਾ ਮਾਣ ਬਖਸ਼ਿਆ, ਇੰਨੀ ਯੰਗ ਉਮਰ 'ਚ ਮੈਨੂੰ ਟਿਕਟ ਦੇ ਕੇ ਨਵਾਜਿਆ ਤੇ ਬੜੀ ਖੁਸ਼ੀ ਦੀ ਗੱਲ ਹੈ ਇਹ। ਮੇਰੇ ਸਾਰੀ ਫੈਮਿਲੀ ਬਹੁਤ ਖੁਸ਼ ਆ, ਉਹਨਾਂ ਨੂੰ ਦੇਖ ਕੇ ਮੇਰੀ ਉਦਾਂ ਹੀ ਖੁਸ਼ੀ ਦੁੱਗਣੀ ਹੋ ਗਈ ਮੈਮ। ਹਾਂਜੀ।
ਤੇ ਸਰ, ਜੇਕਰ ਆਪਾਂ ਗੱਲ ਕਰੀਏ ਤੁਹਾਡੇ ਬੈਕਗ੍ਰਾਉਂਡ ਨੂੰ ਲੈ ਕੇ, ਕਿਉਂਕਿ ਸਾਨੂੰ ਇਹ ਵੀ ਸੁਣਨ ਨੂੰ ਮਿਲਿਆ ਸੀਗਾ ਕਿ ਜਿੱਦਾਂ ਤੁਹਾਡੇ ਡੈਡ, ਤੁਹਾਡੇ ਦਾਦਾ ਜੀ, ਉਹ ਵੀ ਆਪਾਂ ਕਹਿ ਸਕਦੇ ਕਿ ਕਿਤੇ ਨਾ ਕਿਤੇ ਕਾਉਂਸਲਰ ਦੀਆਂ ਵੋਟਾਂ ਦੇ ਵਿੱਚ ਕਾਫੀ ਹਿੱਸੇਦਾਰ ਰਹੇ ਨੇ। ਆਪਾਂ ਕਹਿ ਸਕਦੇ ਤੁਹਾਡਾ ਜਿਹੜਾ ਪੂਰਾ ਬੈਕਗ੍ਰਾਉਂਡ ਹੈ, ਟੋਟਲੀ ਪੋਲੀਟੀਕਲ ਬੈਕਗ੍ਰਾਉਂਡ ਹੈਗਾ ਆ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਆ?
ਮੇਰੇ ਮੈਮ ਫਾਦਰ ਸਾਹਿਬ 2002 ਤੋਂ 2007 ਤੱਕ ਇਸ ਵਾਰਡ ਦੀ ਨੁਮਾਇੰਦਗੀ ਕਰ ਚੁੱਕੇ ਨੇ, ਕਾਉਂਸਲਰ ਰਹੇ ਨੇ। ਪਹਿਲਾਂ ਮੇਰੇ ਦਾਦਾ ਜੀ ਸਮਾਜ ਸੇਵੀ ਰਹੇ ਨੇ, ਪੋਲੀਟੀਕਲ ਬੈਕਗ੍ਰਾਉਂਡ ਆ ਵਧੀਆ, ਤੇ ਸਾਨੂੰ ਲੋਕ ਸੇਵਾ ਦਾ ਇੰਨਾ ਕੁ ਸ਼ੌਂਕ ਆ। ਪਹਿਲਾਂ ਮੇਰੇ ਫਾਦਰ ਸਾਹਿਬ ਨੂੰ ਸੀ। ਮੇਰੇ ਫਾਦਰ ਸਾਹਿਬ ਜਦੋਂ ਕਾਉਂਸਲਰ ਸੀਗੇ ਇਸ ਵਾਰਡ ਤੋਂ 2002 ਤੋਂ 2007 ਤੱਕ, ਉਹਨਾਂ ਨੇ ਇਸ ਵਾਰਡ 'ਚ 40 ਕਰੋੜ ਖਰਚਿਆ ਮੈਮ। ਉਹ ਟਾਈਮ ਦਾ 40 ਕਰੋੜ, ਅੱਜ ਦਾ ਤਾਂ ਤੁਸੀਂ ਦੇਖ ਲਓ 400 ਕਰੋੜ ਹੋ ਗਿਆ। ਤੇ ਜੇ ਹੁਣ ਵੀ ਕਿਤੇ 40 ਕਰੋੜ ਇਸ ਵਾਰਡ 'ਚ ਲੱਗ ਜਾਵੇ ਨਾ, ਤਾਂ ਵਾਰਡ ਦੀ ਨੁਹਾਰ ਬਦਲ ਜੂਗੀ।
ਠੀਕ ਹੈ ਜੀ। ਤੇ ਜਦੋਂ ਉਹਨਾਂ ਨੇ ਉਦੋਂ 2002 ਤੋਂ 2007 ਵਾਲੀ ਟਰਮ ਲਈ, ਅੱਜ ਉਸੇ ਬਿਹਾਫ ਤੇ ਹੀ ਮੈਨੂੰ ਵੋਟਾਂ ਮਿਲਣਗੀਆਂ ਜੇ ਮਿਲਣਗੀਆਂ, ਕਿਉਂਕਿ ਮੈਂ ਡੋਰ ਟੂ ਡੋਰ ਕਰਦਾ, ਕੰਪੇਨ ਕਰਦਾ, ਲੋਕਾਂ ਕੋਲ ਜਾਂਦਾ, ਲੋਕ ਮੈਨੂੰ ਹੱਥਾਂ ਤੇ ਚੱਕਦੇ, ਇੰਨਾ ਪਿਆਰ ਮਿਲ ਰਿਹਾ ਮੈਨੂੰ ਲੋਕਾਂ ਨੂੰ। ਤੇ ਲੋਕ ਬਸ ਮੈਨੂੰ ਇੱਕੋ ਹੀ ਗੱਲ ਕਹਿੰਦੇ ਆ ਵੀ ਆਪਦੇ ਪਿਓ ਦਾ ਤੇਰਾ ਨਾਂ ਨਾ ਡੁਬਾਈ, ਜੋ ਉਹਨਾਂ ਨੇ ਕੀਤਾ ਉਹਨਾਂ ਦੇ ਨਕਸ਼ੇ ਕਦਮਾਂ ਤੇ ਚੱਲੀ ਤੂੰ। ਤੇ ਮੈਂ ਵੀ ਉਹਨਾਂ ਨੂੰ ਇੰਨਾ ਯਕੀਨ ਦਿਵਾਉਣਾ ਵੀ ਮੇਰੇ ਤਾਂ ਖੂਨ 'ਚ ਹੀ ਆ ਲੋਕ ਸੇਵਾ, ਸੇਵਾ ਕਰਦੇ ਆਏ ਆ, ਸੇਵਾ ਕਰਦੇ ਰਵਾਂਗੇ, ਸਾਨੂੰ ਲੋਕ ਸੇਵਾ ਕਰਨ ਦਾ ਸ਼ੌਂਕ ਆ।
ਬਿਲਕੁਲ।
ਤੇ ਜਿਵੇਂ ਬਾਕੀ ਲੋਕ ਹੁਕਮ ਲਾਉਣਗੇ ਸਿਰ ਮੱਥੇ।
ਬਿਲਕੁਲ। ਇਸ ਦੇ ਨਾਲ ਹੀ ਜੇ ਆਪਾਂ ਗੱਲ ਕਰੀਏ, ਤੁਸੀਂ ਹੁਣੇ ਆਪਣੇ ਪਾਪਾ ਦੇ ਬਾਰੇ ਜ਼ਿਕਰ ਕੀਤਾ ਸੀਗਾ ਕਿ ਉਹ ਕਾਫੀ ਲਾਈਕ ਇਨ ਡੈਪਥ ਗਰਾਊਂਡ ਦੇ ਨਾਲ, ਕਿਉਂਕਿ ਦੇਖਿਆ ਜਾਵੇ ਤੇ ਤੁਸੀਂ ਹਾਲੇ ਵੀ ਇੱਕ ਪੇਂਡੂ ਵਿਰਸੇ ਦੇ ਨਾਲ ਕਾਫੀ ਜੁੜੇ ਹੋਏ ਆ ਤੇ ਤੁਸੀਂ ਗਰਾਊਂਡ ਫੀਲਡ ਦੇ ਵਿੱਚ ਜੋ ਲੋਕਾਂ ਦੀ ਆਮ ਸਮੱਸਿਆਵਾਂ ਆ, ਤੁਸੀਂ ਕਾਫੀ ਤਰ੍ਹਾਂ ਜਾਗਰੂਕ ਹੈ ਉਹਨਾਂ ਚੀਜ਼ਾਂ ਦੇ ਨਾਲ, ਕਿਉਂਕਿ ਤੁਸੀਂ ਇਨ ਡੈਪਥ ਤਰੀਕੇ ਦੇ ਨਾਲ ਲੋਕਾਂ ਨੂੰ ਦੇਖਦੇ ਪਏ। ਤੁਹਾਨੂੰ ਇਸ ਵਾਰੀ ਕੀ ਲੱਗਦਾ ਕਿ ਤੁਹਾਨੂੰ ਜਿਹੜੀਆਂ ਵੋਟਾਂ ਆ ਉਹ ਤੁਹਾਡੇ ਆਪਦੇ ਇਸ ਪੇਂਡੂ ਕਲਚਰ ਨੂੰ ਲੈ ਕੇ ਜਾਂ ਤੁਹਾਡੇ ਪੇਂਡੂ ਪਹਿਰਾਵੇ ਨੂੰ ਲੈ ਕੇ ਜਾਂ ਤੁਹਾਡੇ ਪੇਂਡੂ ਟੱਚ ਨੂੰ ਲੈ ਕੇ ਪੈਣ ਸਕਦੀਆਂ, ਜਾਂ ਮਤਲਬ ਉੱਦਾਂ ਦੇ ਤੁਸੀਂ ਆਪਣਾ ਕੰਮ ਕਰਦੇ ਪਏ ਆ, ਪਰ ਮੇਨ ਮੁੱਦਾ ਕੀ ਆ ਕਿ ਜੋ ਤੁਹਾਨੂੰ ਇਹ ਵੋਟਾਂ ਪੈ ਰਹੀਆਂ ਕਿ ਤੁਹਾਨੂੰ ਤੁਹਾਡੇ ਡੈਡ ਦੇ ਸਿਰ ਤੇ ਪੈਂਦੀਆਂ ਪਈਆਂ ਜਾਂ ਤੁਸੀਂ ਹੋਰ ਵੀ ਇਸ ਪਾਰਟੀ ਦੇ ਵਿੱਚ ਰਹਿ ਕੇ ਆਪਣਾ ਦਬਦਬਾ ਬਣਾਇਆ ਹੈ?
ਦੇਖੋ, ਆਪਣੇ ਪਿਓ ਦਾ ਜਿਹੜਾ ਬੱਚੇ ਦੇ ਸਿਰ ਤੇ ਹੱਥ ਹੁੰਦਾ, ਉਹਦਾ ਬਹੁਤ ਜ਼ਿਆਦਾ ਫਾਇਦਾ ਹੁੰਦਾ। ਮੇਰੇ ਫਾਦਰ ਸਾਹਿਬ ਦੇ ਜਿਹੜੇ ਕੰਮ ਕੀਤੇ ਨੇ ਉਹ ਮੂਹਰੇ ਆ ਰਹੇ ਨੇ। ਉਹ ਕਹਿੰਦੇ ਆ ਨਾ, ਜੋ ਬੀਜਿਆ ਉਹ ਵੱਢਣਾ ਪੈ ਰਿਹਾ।
ਜੀ।
ਮੇਰੇ ਫਾਦਰ ਸਾਹਿਬ ਨੇ ਜੋ ਬੀਜਿਆ ਮੈਂ ਉਹਨੂੰ ਹੁਣ ਵੱਢ ਰਿਹਾ।
ਬਿਲਕੁਲ।
ਤੇ ਇੱਕ ਮੇਰਾ ਆਪਣਾ ਵੀ ਇਸ ਪਾਰਟੀ 'ਚ ਰਸੂਖ ਬਣਿਆ ਜਦੋਂ ਅਸੀਂ ਪਾਰਟੀ ਜੁਆਇਨ ਕੀਤੀ। ਸਾਡੇ ਮਾਣਯੋਗ MLA Gurpreet Gogi ਜੀ, ਉਹਨਾਂ ਨੇ ਸਾਨੂੰ ਜੁਆਇਨ ਕਰਵਾਈ ਜਦੋਂ ਉਹਨਾਂ ਨੇ ਮੈਨੂੰ ਇਸ ਵਾਰਡ ਦਾ ਇੰਚਾਰਜ ਲਗਵਾਇਆ।
ਜੀ।
ਤੇ ਇੰਚਾਰਜ ਲੱਗਦੇ ਲੱਗਦੇ ਹਜੇ ਮੈਂ ਕਾਉਂਸਲਰ ਬਣਿਆ ਨੀਗਾ।
ਜੀ।
ਕਾਉਂਸਲਰ ਬਣਨ ਤੋਂ ਪਹਿਲਾਂ 8 ਤੋਂ 10 ਕਰੋੜ ਦੀ ਲਾਗਤ ਨਾਲ ਮੈਂ ਇਸ ਵਾਰਡ 'ਚ ਕੰਮ ਕਰ ਚੁੱਕਿਆ।
ਜੀ।
ਸਾਡੇ ਆਹ ਸੜਕਾਂ ਸੀਗੀਆਂ ਮੈਮ ਨਵੀਆਂ ਬਣਨ ਵਾਲੀਆਂ ਸੀ ਸਾਰੀਆਂ। ਆਹ ਸਾਡੇ ਮੇਨ ਰੋਡ ਹੀ ਆ ਜਿਹੜੀ ਪੰਜਾਬ ਮਾਤਾ ਨਗਰ ਤੋਂ ਜਵੱਦੀ ਰੋਡ ਆ, ਇਹਦੇ 'ਚ ਮੈਮ 1.5-1.5 ਫੁੱਟ ਟੋਏ ਸੀਗੇ, ਲੋਕ ਡਿੱਗਦੇ ਸੀ।
ਜੀ। ਹੂੰ ਹੂੰ ਹੂੰ
ਇੱਥੇ ਸਫਾਈ ਦੀ ਬੜੀ ਸਮੱਸਿਆ ਸੀ, ਵਾਟਰ ਸਪਲਾਈ, ਸੀਵਰੇਜ ਦੀ ਤੁਹਾਨੂੰ ਮੈਂ ਗੱਲ ਦੱਸਾਂ, ਮੇਰੇ ਫਾਦਰ ਸਾਹਿਬ ਨੇ ਉਦੋਂ ਪਵਾਇਆ ਸੀਗਾ, ਆਪਣੇ ਸਰਦਾਰ ਜਸਬੀਰ ਸਿੰਘ ਡਿੰਪਾ ਜੀ ਸੀਵਰੇਜ ਬੋਰਡ ਦੇ ਚੇਅਰਮੈਨ ਹੁੰਦੇ ਸੀ, ਉਹਨਾਂ ਦਾ ਪੈਸਾ ਲੈ ਕੇ ਆਂਦਾ ਉਦੋਂ ਉੱਥੋਂ, ਤੇ ਚੰਡੀਗੜ੍ਹੋਂ ਨਿਰਮਾਣ ਦਾ ਪੈਸਾ ਲੈ ਕੇ ਆਏ।
ਹੂੰ ਓਕੇ। ਹੂੰ
ਸੀਵਰੇਜ ਪਹਿਲੀ ਵਾਰੀ 2002 ਤੋਂ 2007 ਵਾਲੀ ਟਰਮ 'ਚ ਪਿਆ ਸੀਗਾ ਤੇ ਉਦੋਂ ਬਾਅਦ ਸੀਵਰੇਜ ਦਾ ਕਿਸੇ ਨੇ ਧਿਆਨ ਹੀ ਨਹੀਂ ਰੱਖਿਆ। 20 ਸਾਲ ਹੋ ਗਏ, 20-22 ਸਾਲ। ਹੁਣ ਜਦੋਂ ਦਾ ਮੈਂ ਇੰਚਾਰਜ ਬਣਿਆ ਇਸ ਵਾਰਡ ਦਾ, ਅਸੀਂ ਸੁਪਰ ਸੈਕਸ਼ਨ ਮਸ਼ੀਨਾਂ ਮੰਗਵਾਈਆਂ। ਮੈਂ ਮੈਮ ਕੋਲੇ ਖੜ੍ਹ ਕੇ ਸਾਰਾ ਸਾਫ਼ ਕਰਵਾਇਆ। ਤੁਹਾਨੂੰ ਮੈਂ ਦੱਸ ਨਹੀਂ ਸਕਦਾ ਕਿੰਨਾ ਬੁਰਾ ਹਾਲ ਸੀ। ਪਾਣੀ ਸਾਰਾ ਬੈਕ ਮਾਰ ਜਾਂਦਾ ਸੀ, ਲੋਕਾਂ ਦੇ ਘਰਾਂ ਜਾਂਦਾ ਸੀਗਾ। ਜਦੋਂ ਘਰਾਂ ਜਾਂਦਾ ਸਮੈਲ ਆਉਂਦੀ ਹੈ, ਕਿੰਨੀ ਸਮੱਸਿਆ ਹੁੰਦੀ ਹੈ। ਤੇ ਮੇਨ ਸਾਡੇ ਸੜਕ ਦੀ ਬਹੁਤ ਜ਼ਿਆਦਾ ਪ੍ਰੋਬਲਮ ਸੀ।
ਹੂੰ
ਇਹ ਤਾਂ ਮੈਂ ਜਦੋਂ ਇੰਚਾਰਜ ਬਣਦੇ ਸਾਰ ਅਸੀਂ ਸਭ ਤੋਂ ਪਹਿਲਾਂ ਵਰਕ ਆਰਡਰ ਇਹਦੇ ਕਰਵਾਏ, ਇਹ ਬਣਵਾਈ।
ਹੂੰ
ਤੇ ਫਿਰ ਸਾਡੇ ਪਾਣੀ ਦੀ ਬੜੀ ਸਮੱਸਿਆ ਸੀਗੀ।
ਜੀ।
ਸਾਡੇ ਪਿੰਡ 'ਚ ਸੀਗੀ, ਟਿਊਬਵੈੱਲ ਲੱਗਣ ਵਾਲੇ ਸੀ। ਟਿਊਬਵੈੱਲ ਵੀ ਉਦੋਂ ਦੇ ਹੀ ਲੱਗੇ ਹੋਏ ਸੀਗੇ, ਕਿਉਂਕਿ ਇੱਕ ਟਿਊਬਵੈੱਲ ਹੁੰਦਾ ਨਾ ਜਿਹੜਾ, ਉਹਦਾ ਇੱਕ ਮਰਿਆਦ ਹੁੰਦੀ ਆ, ਠੀਕ ਹੈ ਜੀ, ਵੀ ਇੰਨੀ ਦੇਰ ਤੱਕ ਹੀ ਚੱਲਣਾ।
ਹੂੰ
ਕਿਸੇ ਨੇ ਧਿਆਨ ਹੀ ਨਹੀਂ ਦਿੱਤਾ। ਤੇ ਹੁਣ ਬਣੇ ਅਸੀਂ 6 ਟਿਊਬਵੈੱਲ ਨਵੇਂ ਲਵਾਤੇ ਮੈਮ। ਜਿੱਦਣ ਚੋਣ ਜਾਬਤਾ ਲੱਗਿਆ, ਉਦੋਂ ਇੱਕ ਦਿਨ ਪਹਿਲਾਂ ਅਸੀਂ ਸਾਡੇ ਮਾਣਯੋਗ MLA Gurpreet Gogi ਜੀ, ਉਹਨਾਂ ਨੇ ਸਾਡੇ ਉਰੇ ਆ ਕੇ ਨਿਊ ਪੰਜਾਬ ਮਾਤਾ ਨਗਰ, ਉੱਥੇ ਵੀ ਪਾਣੀ ਦੀ ਦਿੱਕਤ ਸੀ, ਉਹਦਾ ਉਦਘਾਟਨ ਕਰਕੇ ਗਏ। 6 ਟਿਊਬਵੈੱਲ ਹੋ ਗਏ, 2 ਅਸੀਂ ਮੈਮ ਉਦਘਾਟਨ ਹਜੇ ਕਰਨੇ ਨੇ, ਵਰਕ ਆਰਡਰ ਹੋਏ ਹੋਏ ਨੇ ਤੇ ਉਹ ਜਿਵੇਂ ਚੋਣ ਜਾਬਤਾ ਖੁੱਲ੍ਹਦਾ ਨਾਲ ਦੀ ਨਾਲ ਹੀ ਅਸੀਂ ਉਹ ਆਰਡਰ ਕਰ ਦੇਣੇ ਨੇ।
ਆਪਾਂ ਕਹਿ ਸਕਦੇ ਹਾਂ ਕਿ ਜਿਹੜਾ ਆਮ ਆਦਮੀ ਪਾਰਟੀ ਦਾ ਇੱਕ ਟੈਗ ਆ, ਜੋ ਕਿਹਾ ਉਹ ਕੀਤਾ ਤੇ ਜੋ ਕਹਾਂਗੇ ਉਹ ਕਰਾਂਗੇ ਵੀ, ਇਹ ਤੁਸੀਂ ਪੂਰਾ ਕਰ ਰਹੇ ਆ।
ਬਿਲਕੁਲ ਮੈਮ, ਕਰ ਵੀ ਰਹੇ ਹਾਂ। ਤੇ ਅਸੀਂ, ਤੁਸੀਂ ਦੇਖੋ, ਕੌਂਸਲਰ ਬਣਨ ਤੋਂ ਪਹਿਲਾਂ ਪਹਿਲਾਂ ਮੈਂ ਤਾਂ ਸਗੋਂ ਲੋਕਾਂ ਨੂੰ ਕਹਿ ਵੀ ਇਹ ਰਿਹਾ, ਆਮ ਆਦਮੀ ਪਾਰਟੀ ਦੀ ਸਰਕਾਰ, ਆਮ ਆਦਮੀ ਪਾਰਟੀ ਦਾ MLA, Aam Aadmi party ਦਾ ਕੌਂਸਲਰ, ਤੇ ਮੈਮ ਕੋਈ ਕਸਰ ਹੀ ਨਹੀਂ ਰਹਿਣੀ। ਜਦੋਂ ਸਾਰੇ ਤਿੰਨੇ ਹੀ ਇੱਕ ਪਾਰਟੀ ਦੇ ਹੋਊਗੇ, ਅਸੀਂ ਕੰਮ ਲੈ ਕੇ ਜਾਵਾਂਗੇ, ਲੈ ਕੇ ਜਾਂਦੇ ਵੀ ਹਾਂ ਤੇ ਸਾਡੀ ਫਰਿਆਦ ਸੁਣੀ ਵੀ ਜਾਂਦੀ ਹੈ, ਕੰਮ ਕਰਾ ਵੀ ਰਹੇ ਹਾਂ, ਤੇ ਉਸ ਚੀਜ਼ ਦਾ ਮੈਮ ਬੜਾ ਫਾਇਦਾ ਹੋ ਜਾਂਦਾ ਜਦੋਂ ਤਿੰਨੇ ਹੀ ਇੱਕ ਪਾਰਟੀ ਦੇ ਹੋਣ। ਹੁਣ ਆਪਾਂ ਦੇਖਦੇ ਹਾਂ ਕਈ ਵਾਰੀ ਦੂਜੀ ਪਾਰਟੀ ਦਾ ਕੌਂਸਲਰ ਚੁਣਿਆ ਜਾਂਦਾ ਤੇ ਜਦੋਂ ਉਹਨਾਂ ਨੂੰ ਕਹਿੰਦੇ ਆ ਵੀ ਤੁਸੀਂ ਇਹ ਕਰ ਦਿਓ ਸਾਡੇ, ਆਪਾਂ ਫਰਿਆਦ ਲੈ ਕੇ ਜਾਂਦੇ ਆ, ਉਹਨਾਂ ਦਾ ਇੱਕੋ ਹੀ ਜਵਾਬ ਹੁੰਦਾ, ਸਾਡੀ ਤਾਂ ਹੀ ਸਰਕਾਰ ਹੀ ਨਹੀਂ ਹੈਗੀ, ਅਸੀਂ ਕਿਵੇਂ ਕਰੀਏ? ਉਹ ਤਾਂ ਧਰਨਿਆਂ ਤੇ ਹੀ ਰਹਿੰਦੇ ਨੇ ਮੈਮ। ਠੀਕ ਆ।
ਤੁਹਾਨੂੰ ਲੱਗਦਾ ਹੈ ਕਿ ਐਤਕੀਂ ਤੁਹਾਡਾ ਦਬਦਬਾ ਬਣ ਸਕਦਾ? ਤੁਹਾਨੂੰ ਲੱਗਦਾ ਤਾਂ ਨਹੀਂ ਕੋਈ ਹੋਰ ਪਾਰਟੀ ਆਣ ਕੇ ਤੁਹਾਡੇ ਵਿੱਚ ਖੜ੍ਹ ਸਕਦੀ ਆ, ਜਾਂ ਕੋਈ ਹੋਰ ਪਾਰਟੀ ਆਣ ਕੇ ਵੋਟਾਂ ਲੈ ਜੂਗੀ, ਜਾਂ BJP ਹੋ ਗਈ ਜਾਂ ਕਾਂਗਰਸ ਹੋ ਗਈ, ਜੇਕਰ ਕਿਤੇ ਅਕਾਲੀ ਦਲ ਖੜ੍ਹਦੀ ਤੇ?
ਅਕਾਲੀ ਦਲ ਵੀ ਖੜ੍ਹੀ ਆ ਮੈਮ। ਅਕਾਲੀ ਦਲ ਦਾ ਤਾਂ ਇੱਥੇ ਮੈਂ ਤੁਹਾਨੂੰ ਦੱਸਦਾ ਜ਼ਿਆਦਾ ਤੋਂ ਜ਼ਿਆਦਾ 200-250 ਵੋਟ ਅਕਾਲੀ ਦਲ ਨੂੰ, ਕਿਉਂਕਿ ਅਕਾਲੀ ਦਲ ਦਾ ਹੁਣ ਆਪਾਂ ਹਾਲਾਤ ਦੇਖੇ, ਜਿਹੜੀਆਂ ਇਹਨਾਂ ਨੇ ਗੁਸਤਾਖੀਆਂ ਕੀਤੀਆਂ, ਇੱਕ ਹੁੰਦੀ ਹੈ ਗਲਤੀ, ਇੱਕ ਹੁੰਦੀ ਗੁਸਤਾਖੀ। ਹਾਂਜੀ, ਤਨਖਾਹੀਏ ਲਾਏ ਹੋਏ ਨੇ ਮੈਮ, ਲੋਕ ਪਹਿਲਾਂ ਹੀ ਰੁੱਸੇ ਹੋਏ ਨੇ। ਤੇ ਬਾਕੀ ਦੂਜੀਆਂ ਪਾਰਟੀਆਂ ਦੀ ਗੱਲ ਕੀਤੀ ਜਾਵੇ ਤਾਂ ਮੈਮ ਦੇਖੋ, ਜਿਹੜੀ ਇਹ ਕਾਉਂਸਲਰ ਦੀ ਵੋਟ ਹੁੰਦੀ ਆ ਨਾ, ਇਹ ਪੈਂਦੀ ਆ ਤੁਹਾਡੇ ਕੰਮ ਨੂੰ। ਜੇ ਪੁਰਾਣੇ ਕਾਉਂਸਲਰਾਂ ਨੇ ਕੰਮ ਕੀਤੇ ਹੋਣਗੇ ਤਾਂ ਵੋਟ ਲੈ ਜਾਂਦੇ, ਲੈ ਜਾਣਗੇ, ਲੋਕਾਂ ਨੇ ਵੋਟ ਪਾ ਦੇਣੀ ਆ। ਉਹ ਤਾਂ 21 ਤਰੀਕ ਨੂੰ ਸ਼ਾਮ ਨੂੰ ਪਤਾ ਲੱਗ ਜਾਣਾ, 5 5:30 ਵਜੇ ਨੂੰ ਲੋਕਾਂ ਦਾ ਫੈਸਲਾ ਆਪਣੇ ਸਾਰਿਆਂ ਦੇ ਸਾਹਮਣੇ ਆ ਜਾਣਾ।
ਬਿਲਕੁਲ।
ਤੇ ਬਾਕੀ ਜਿਹੜੀ BJP ਆ, BJP ਦੀ ਮੈਮ ਲੋਕ ਸਭਾ 'ਚ ਨਾ ਇੱਥੇ ਵੋਟ ਪਈ ਆ BJP ਨੂੰ, ਪਰ ਜਿਹੜੀ ਲੋਕ ਸਭਾ ਦੀ ਵੋਟ ਹੁੰਦੀ ਆ, ਉਹ ਹੁੰਦੀ ਆ ਪ੍ਰਧਾਨ ਮੰਤਰੀ ਚਿਹਰੇ ਨੂੰ, ਤੇ ਜਿਹੜੀ ਇਹ ਵੋਟ ਹੁੰਦੀ ਆ, ਇਹ ਤੁਹਾਡਾ ਆਪਣਾ ਰਸੂਖ ਹੁੰਦਾ, ਆਪਣੀ ਫੇਸ ਵੈਲਿਊ ਹੁੰਦੀ ਆ। ਠੀਕ ਆ ਜੀ। ਅਸੀਂ ਤਾਂ ਸ਼ੁਰੂ ਤੋਂ ਹੀ ਸਮਾਜ ਸੇਵੀ ਰਹੇ ਆ, ਦਾਦਾ, ਫਿਰ ਮੇਰਾ ਪਿਓ, ਫਿਰ ਮੈਂ, ਕੱਲ੍ਹ ਨੂੰ ਸਾਡੇ ਬੱਚੇ ਵੀ ਇਸ ਇਲਾਕੇ ਦੇ ਲੋਕਾਂ ਦੀ ਸੇਵਾ ਕਰਦੇ ਆਏ ਆ, ਸੇਵਾ ਕਰ ਰਹੇ ਆ ਤੇ ਕਰਦੇ ਰਵਾਂਗੇ। ਇਹ ਅਸੀਂ ਲੋਕ ਸੇਵਾ ਕਦੇ ਨਹੀਂ ਛੱਡਾਂਗੇ ਮੈਮ।
ਬਿਲਕੁਲ।
ਹਾਂਜੀ।
ਤੇ ਇਸ ਦੇ ਨਾਲ ਹੀ ਜੇ ਮੈਂ ਤੁਹਾਡੇ ਨਾਲ ਗੱਲ ਕਰਾਂ ਕਿ ਜਿੱਦਾਂ ਨਗਰ ਨਿਗਮ ਜਾਂ ਨਗਰ ਪੰਚਾਇਤ ਦੀ ਜੇ ਆਪਾਂ ਗੱਲ ਕਰੀਏ ਚੋਣਾਂ ਨੂੰ, ਇਹ ਇੱਕ ਕਹਿਣ ਨੂੰ ਆਪਾਂ ਕਹਿ ਸਕਦੇ ਬੜੀ ਛੋਟੀ ਜਿਹੀ ਇੱਕ ਇਕਾਈ ਆ, ਪਰ ਇਹਦੇ ਵਿੱਚ ਜਿਹੜਾ ਕੰਮ ਆ ਉਹ ਬਹੁਤ ਡੂੰਘਾ ਆ, ਕਿਉਂਕਿ ਤੁਸੀਂ ਆਮ ਜਨਤਾ ਤੱਕ ਉਹਨਾਂ ਦੀਆਂ ਆਵਾਜ਼ਾਂ ਨੂੰ ਸੁਣਨਾ ਆ, ਉਹਨਾਂ ਦੀਆਂ ਸਮੱਸਿਆਵਾਂ ਨੂੰ ਸੁਣਨਾ ਆ। ਕਹਿ ਸਕਦੇ ਹਾਂ ਜ਼ਿੰਮੇਵਾਰੀ ਬਹੁਤ ਵੱਡੀ ਆ।
ਅਸਲ 'ਚ ਮੈਮ ਜਿਹੜੀ ਸਾਰੀ ਜ਼ਿੰਮੇਵਾਰੀ ਹੁੰਦੀ ਆ ਨਾ, ਉਹ ਪੰਚਾਇਤਾਂ ਤੇ ਕੌਂਸਲਰਾਂ ਤੇ ਹੀ ਹੁੰਦੀ ਆ, ਜਿਹੜੀ ਜਿਵੇਂ ਕਾਰਪੋਰੇਸ਼ਨਾਂ ਤੇ ਹੁੰਦੀ ਆ। ਹੁਣ MLA ਨੇ ਤਾਂ ਮੈਮ ਘਰ ਘਰ ਜਾ ਕੇ ਹਨਾ ਪੁੱਛਣਾ ਨਹੀਂ ਹੁੰਦਾ ਲੋਕਾਂ ਨੂੰ, ਸਾਈਨ ਨਹੀਂ ਕਰਨੇ ਹੁੰਦੇ, ਨਾ ਲੋਕ ਮੈਮ ਆਪਦੀ ਫਰਿਆਦ ਲੈ ਕੇ ਜਾਂਦੇ ਆ ਵੀ ਸਾਡੇ ਸੀਵਰੇਜ, ਵਾਟਰ ਸਪਲਾਈ ਜਾਂ ਸੜਕਾਂ ਦੀ, ਉਹ ਤਾਂ ਕੌਂਸਲਰ ਕੋਲ ਹੀ ਆਉਣਾ ਹੁੰਦਾ। ਜਿਹੜੀ ਪਾਰਟੀ ਹੁੰਦੀ ਆ ਨਾ, ਜਿਹੜੇ ਕੌਂਸਲਰ ਹੁੰਦੇ ਨੇ, ਉਹ ਪਾਰਟੀ ਦੀ ਰੀੜ੍ਹ ਦੀ ਹੱਡੀ ਹੁੰਦੇ ਨੇ ਮੈਮ। ਜਿੰਨਾ ਵਧੀਆ ਮੈਮ ਕੌਂਸਲਰ ਹੋਊਗਾ, ਉਨੀ ਵਧੀਆ ਹੀ ਪਾਰਟੀ ਹੋਊਗੀ। ਕੌਂਸਲਰ ਦਾ ਹੀ ਮੇਨ ਕੰਮ ਹੁੰਦਾ ਮੈਮ ਅਸਲ 'ਚ ਸਾਰਾ। MLA, ਚਲੋ MLAਆਂ ਦਾ ਇੰਨਾ ਹੁੰਦਾ, ਉਹ ਸਾਰੇ ਫੰਡਸ ਪਾਸ ਕਰਾਉਂਦੇ ਨੇ, ਠੀਕ ਆ, ਸਾਡੀ ਹੈਲਪ ਕਰਦੇ ਨੇ, ਸਾਨੂੰ ਅੱਗੇ ਲੈ ਕੇ ਜਾਂਦੇ ਨੇ ਵੀ ਕਿੱਥੇ ਕੀ ਕਰਨਾ ਕੀ ਨਹੀਂ, ਸਾਰੀ ਗਾਈਡਲਾਈਨ ਹੁੰਦੀ ਆ। ਜਿਹੜੇ ਉੱਪਰਲੇ ਕੰਮ ਹੁੰਦੇ ਨੇ ਉਹ ਸਾਰੇ MLA ਹੁੰਦੇ, ਜਿਹੜੇ ਮੇਨ ਕੰਮ ਨੇ ਗਰਾਊਂਡ ਲੈਵਲ ਦੇ, ਉਹ ਮੈਮ ਕਾਉਂਸਲਰ ਦੇ ਹੀ ਹੁੰਦੇ ਨੇ।
ਪਰ ਜੇ ਦੇਖਿਆ ਜਾਵੇ, ਕਈ ਤੇ ਕਾਉਂਸਲਰ ਵੀ ਜਿਹੜੇ ਹੁੰਦੇ ਆ ਉਹ ਕੰਮ ਨੂੰ ਪੁਖਤਾ ਨਹੀਂ ਨਿਭਾਉਂਦੇ, ਤੇ ਤੁਸੀਂ ਕੀ, ਜੇਕਰ ਤੁਸੀਂ ਪਾਰਟੀ ਤੋਂ ਜਿੱਤਦੇ ਆ ਤੇ ਤੁਸੀਂ ਕੀ ਪੁਖਤਾ ਕੰਮ ਨਿਭਾਉਂਗੇ ਸਾਰੇ?
ਬਿਲਕੁਲ ਨਿਭਾਵਾਂਗੇ ਮੈਮ, ਅਸੀਂ ਤਾਂ ਪਹਿਲਾਂ ਹੀ ਕਰਕੇ ਦਿਖਾਤਾ। ਅਸੀਂ ਤਾਂ ਵਾਰਡ 'ਚ ਮੈਮ ਪਹਿਲਾਂ ਹੀ ਵਾਰਡ ਦੀ ਨੁਹਾਰ ਬਦਲਤੀ।
ਜੀ।
ਤੇ ਸਾਨੂੰ ਤਾਂ ਜੇ ਵੋਟ ਪੈਣੀ ਆ ਤਾਂ ਸਾਡੇ ਕੰਮ ਕਰਕੇ ਹੀ ਪੈਣੀ ਆ ਮੈਮ। ਜੇ ਕੰਮ ਕੀਤਾ ਹੋਊਗਾ ਤਾਂ ਲੋਕ ਵੋਟ ਪਾ ਦੇਣਗੇ, ਉਹਨਾਂ ਨੂੰ ਉਮੀਦ ਹੋਊਗੀ, ਤੇ ਜੇ ਨਹੀਂ ਕੀਤਾ ਹੋਊਗਾ ਤਾਂ ਲੋਕ ਨਹੀਂ ਪਾਉਣਗੇ। ਅਸੀਂ ਮੈਮ ਸਾਡੇ ਨਾ ਏਰੀਏ 'ਚ ਸਫਾਈ ਦੀ ਬਹੁਤ ਜ਼ਿਆਦਾ ਸਮੱਸਿਆ। ਸਾਡੇ ਏਰੀਏ 'ਚ ਬੜੇ ਪਲਾਟ ਸੀਗੇ ਜਿਹੜੇ 60 ਤੋਂ 70 ਪਲਾਟ, ਦੇਖਦੇ ਹਾਂ ਆਪਾਂ ਜਿਵੇਂ ਲੋਕ ਗੰਦ ਸਿੱਟ ਜਾਂਦੇ ਨੇ, ਕੂੜਾ ਵਗੈਰਾ ਇਕੱਠਾ ਹੋ ਜਾਂਦਾ ਹਨਾ। ਤੇ ਅਸੀਂ ਨਾ ਇੱਕ ਇੱਥੇ ਪਲਾਟ ਸਾਫ਼ ਕਰਵਾਇਆ ਮੈਮ, ਉਹਦੇ ਚੋਂ ਨਾ ਮੈਮ 60 ਤੋਂ 70 ਟਿੱਪਰ ਮੈਮ ਗੰਦ ਦੇ ਨਿਕਲੇ। ਮੈਂ ਦੇਖ ਕੇ ਹੈਰਾਨ ਹੋ ਗਿਆ ਤੇ ਲੋਕਾਂ ਨੇ ਸਾਨੂੰ ਦੱਸਿਆ, ਕਹਿੰਦੇ 10-15 ਸਾਲ ਹੋ ਗਏ।
ਜ਼ਿੰਮੇਵਾਰ ਕੌਣ ਆ, ਸਰਕਾਰ ਕਿ ਲੋਕ?
ਮੈਮ ਦੇਖੋ, ਇਹ 'ਚ ਜ਼ਿੰਮੇਵਾਰ ਨਾ ਸਰਕਾਰ ਆ ਨਾ ਲੋਕ ਆ, ਇਹ ਤਾਂ ਆਪਾਂ ਨੂੰ ਸਾਰਿਆਂ ਨੂੰ ਰਲ ਕੇ ਧਿਆਨ ਰੱਖਣਾ ਪੈਣਾ ਮੈਮ। ਨਾ ਸਰਕਾਰ ਗੰਦ ਪਾਉਣਾ ਚਾਹੁੰਦੀ ਆ, ਨਾ ਲੋਕ ਗੰਦ ਪਾਉਣਾ ਚਾਹੁੰਦੇ, ਇੱਕ ਮਜਬੂਰੀ ਬਣ ਜਾਂਦੀ ਆ। ਤੇ ਹੁਣ ਤੁਹਾਨੂੰ ਜ਼ਿੰਮੇਵਾਰੀ ਵਾਲੀ ਗੱਲ ਦੱਸਦਾਂ, ਜੇ ਆਪਾਂ ਵੱਡੇ ਵੱਡੇ ਡਸਟਬਿਨ ਲਗਾ ਦਈਏ ਹਰ ਏਰੀਏ ਦੀ ਲੋੜ ਅਨੁਸਾਰ ਠੀਕ ਆ ਜੀ, ਉਹਨੂੰ ਦੋ ਜਿੱਥੇ ਦੋ ਦੀ ਲੋੜ ਆ ਦੋ, ਜਿੱਥੇ ਤਿੰਨ ਦੀ ਲੋੜ ਆ ਤਿੰਨ, ਹਰ ਦੂਜੇ ਦਿਨ ਸਵੀਪਰ ਭਰਾ ਉਹਨੂੰ ਸਾਫ਼ ਕਰਨ, ਤੇ ਮੈਮ ਪਲਾਟਾਂ 'ਚ ਕਿਵੇਂ ਗੰਦ ਪਊਗਾ ਫਿਰ?
ਜੀ,
ਹੁਣ ਇੱਥੇ ਅਸੀਂ ਪਲਾਟ ਸਾਫ਼ ਕਰਾਏ, ਜਾ ਕੇ ਦੇਖ ਸਕਦੇ ਹੋ, ਲੋਕ ਉੱਥੇ ਗੰਦ ਹੀ ਸਿੱਟਣੋਂ ਹਟ ਗਏ। ਸਾਫ਼ ਚੀਜ਼ ਨੂੰ ਹਰ ਕੋਈ ਮੈਮ ਗੰਦਾ ਕਰਨ ਨੂੰ ਡਰਦਾ ਤੇ ਆਪਣਾ ਫਰਜ਼ ਵੀ ਸਮਝਦਾ, ਨਹੀਂ ਅਸੀਂ ਸਾਫ਼ ਨਹੀਂ ਕਰਨੀ। ਜਿੱਥੇ ਗੰਦ ਪਿਆ ਹੁੰਦਾ ਉੱਥੇ ਅਗਲਾ ਕਹਿ ਦਿੰਦਾ ਚੱਲ ਠੀਕ ਹੈ, ਪਹਿਲਾਂ ਹੀ ਇੰਨਾ ਵਾ, ਥੋੜ੍ਹਾ ਹੋਰ ਸਹੀ। ਇਹ ਗੱਲ ਹੁੰਦੀ ਹੈ ਮੈਮ।
ਇਸ ਦੇ ਨਾਲ ਹੀ ਜੇਕਰ ਮੈਂ ਹਲਕਾ ਜਿਹਾ ਜਿੰਨਾ ਕੁ ਤੁਸੀਂ ਜ਼ਿਕਰ ਕਰਨਾ ਪਸੰਦ ਕਰੋਗੇ, ਆਪਾਂ ਗੱਲ ਕਰਦੇ ਪਏ ਹਾਂ, ਫਿਰ ਵੀ ਕਿਤੇ ਨਾ ਕਿਤੇ ਜਿਹੜਾ ਬੁੱਢੇ ਨਾਲੇ ਦਾ ਇੱਕ ਮੁੱਦਾ ਸੀਗਾ, ਉਸ ਬਾਰੇ ਤੁਹਾਡਾ ਕੀ ਖਿਆਲ ਹੈ?
ਬੁੱਢੇ ਨਾਲੇ ਦਾ ਮੁੱਦਾ ਮੈਮ ਪਿਛਲੀਆਂ ਸਰਕਾਰਾਂ ਤੋਂ ਕਾਫੀ ਸਮੇਂ ਤੋਂ ਤੁਹਾਨੂੰ ਵੀ ਪਤਾ ਚੱਲਦਾ ਆ ਰਿਹਾ, ਹੁਣ ਵੀ ਚੱਲਦਾ। ਇਹਦਾ ਮੈਮ ਜਿਹੜਾ ਹੱਲ ਆ ਨਾ, ਇਹ ਲੋਕਾਂ ਨੂੰ ਇਕੱਠੇ ਹੋ ਕੇ, ਜਿਵੇਂ ਸਾਡੇ ਮਾਣਯੋਗ MLA Gurpreet Gogi ਜੀ, ਇਹਨਾਂ ਨੇ ਕਿੰਨਾ ਵਧੀਆ ਉਪਰਾਲਾ ਕੀਤਾ ਸੀ।
ਜੀ,
ਇਹਨਾਂ ਨੇ ਆਪਣਾ ਨੀਂਹ ਪੱਥਰ ਕਿਉਂ ਤੋੜਿਆ? ਇਹ ਕਹਿੰਦੇ ਮੇਰੀ ਅਫਸਰ ਸੁਣ ਹੀ ਨਹੀਂ ਰਹੇ, ਮੈਂ ਨੀਂਹ ਪੱਥਰ ਜਾ ਕੇ ਲਾਤਾ, ਕੱਲ੍ਹ ਨੂੰ ਮੈਂ ਲੋਕਾਂ 'ਚ ਜਾ ਕੇ ਜਵਾਬ ਕੀ ਦੇਣਾ? ਠੀਕ ਆ, ਉਹ MLA ਸਾਹਿਬ ਨੇ ਬਹੁਤ ਵਧੀਆ ਕੰਮ ਕੀਤਾ, ਲੋਕਾਂ ਦੇ ਹੱਕ ਦੀ ਗੱਲ ਕੀਤੀ ਆ ਉੱਥੇ।
ਜੀ।
ਨਹੀਂ ਕਿਸੇ ਅੱਜ ਤੱਕ ਕਿਸੇ MLA ਨੇ ਆਪਣਾ ਨੀਂਹ ਪੱਥਰ ਤੋੜਿਆ ਮੈਮ? ਤੁਸੀਂ ਆਪ ਦੱਸ ਦਿਓ, ਤੁਸੀਂ ਗਵਾਹ ਹੋ। ਮੈਂ ਤਾਂ ਨਹੀਂ ਦੇਖਿਆ ਕਦੇ ਆਪਣੇ, ਮੇਰੀ 30-32 ਸਾਲ ਦੀ ਉਮਰ ਹੋ ਗਈ, ਮੈਂ ਹਜੇ ਤੱਕ ਨਹੀਂ ਦੇਖਿਆ।
ਅਤੇ ਇਹ ਮੈਮ ਹੱਲ ਹੋਊਗਾ। ਹੁਣ ਸਰਕਾਰ ਨੂੰ ਪਾਵਰ 'ਚ ਆਏ ਨੂੰ 2-2.5 ਸਾਲ ਹੋਏ ਨੇ, ਅਤੇ ਇਹ ਸਾਡੇ ਜਿਹੜੇ ਮੁੱਖ ਮੰਤਰੀ ਨੇ ਸਰਦਾਰ ਭਗਵੰਤ ਸਿੰਘ ਜੀ ਮਾਨ, ਮੈਨੂੰ ਉਹਨਾਂ ਦੇ ਬਹੁਤ ਮਾਣ ਆ, ਉਹ ਇਸ ਚੀਜ਼ ਦਾ 101% ਹੱਲ ਕਰਨਗੇ।
ਤੇ ਇਸ ਦੇ ਨਾਲ ਹੀ ਜੇ ਮੈਂ ਗੱਲ ਕਰਾਂ, ਪਿਛਲੇ 5 ਸਾਲਾਂ ਤੋਂ ਜੋ ਕਾਂਗਰਸ ਆ ਉਹ ਕਾਫੀ ਇੱਕ ਦਬਦਬੇ 'ਚ ਚੱਲ ਰਹੀ ਤੇ ਕਾਉਂਸਲਰ ਦੀਆਂ ਵੋਟਾਂ ਦੇ ਵਿੱਚ ਜਾਂ ਆਪਾਂ ਕਹਿ ਸਕਦੇ ਹਾਂ ਉਹ ਕਾਫੀ ਲੀਡ ਨਿਭਾ ਰਹੀ ਆ। ਉਹਨਾਂ ਦੇ ਕੀ ਅਜਿਹੇ ਕੰਮ ਨੇ ਜੋ ਜਨਤਾ ਸੰਤੁਸ਼ਟ ਨਹੀਂ ਹੈਗੀ ਜਾਂ ਹੈਗੀ ਆ ਕਿਤੇ ਨਾ ਕਿਤੇ, ਕਿ ਜਿਹੜੀ ਉਹਨਾਂ ਨੂੰ ਕਿੰਨੀ ਕੁ ਲੀਡ ਇਸ ਵਾਰ ਮਿਲ ਸਕਦੀ ਆ, ਕਿ ਤੁਹਾਨੂੰ ਟੱਕਰ ਦੇ ਰਹੀ ਹੈ ਵੈਸੇ ਕਿਤੇ ਨਾ ਕਿਤੇ?
ਮੈਮ ਲੀਡ ਦੇਖੋ ਤਾਂ ਮਿਲੇ ਜੇ ਕੰਮ ਕੀਤੇ ਹੋਣ। ਹੁਣ ਸਾਡੇ ਲੁਧਿਆਣੇ ਤੋਂ MP ਨੇ ਸਰਦਾਰ ਰਾਜਾ ਵੜਿੰਗ ਜੀ, ਉਹ ਮੈਮ MP ਬਣ ਗਏ ਇੱਥੋਂ, ਪਰ ਲੁਧਿਆਣੇ ਦਿਖਾਈ ਨਹੀਂ ਦੇ ਰਹੇ, ਮੈਂ ਤਾਂ ਨਹੀਂ ਕਦੇ ਦੇਖੇ।
ਜੀ।
ਅਤੇ ਉਵੇਂ ਹੀ ਸਾਡੇ ਏਰੀਏ ਦੇ ਕਾਉਂਸਲਰ ਨੇ, ਸੇਮ ਚੀਜ਼ ਆ, ਉਹਨਾਂ ਨੂੰ ਲੋਕਾਂ ਨੇ ਕਾਉਂਸਲਰ ਬਣਾਇਆ। ਮੈਂ ਨਾ ਆਹੀ ਸਾਡੇ ਇੱਥੇ ਗਲੀ ਅੰਕਲ ਨਾ, ਮੈਂ ਉਹਨਾਂ ਦਾ ਨਾਮ ਨਹੀਂ ਲੈਣਾ ਚਾਹੁੰਦਾ, ਉਹ ਮੈਨੂੰ ਕਹਿੰਦੇ ਯਾਰ ਬੇਟੇ ਵੀ 7.5 ਸਾਲ ਹੋ ਗਏ ਵੀ ਮੈਂ ਸਾਡੇ ਏਰੀਏ ਦਾ ਕਾਉਂਸਲਰ ਨਹੀਂ ਦੇਖਿਆ। ਮੈਨੂੰ ਬੜੀ ਸ਼ਰਮ ਆਈ ਮੈਮ, ਮੈਂ ਪਿਛਲੀ ਇੰਟਰਵਿਊ 'ਚ ਵੀ ਕਿਹਾ ਇਹ, ਅਤੇ ਮੈਨੂੰ ਆਪ ਨੂੰ ਬੜੀ ਸ਼ਰਮ ਆਈ।
ਹੂੰ
ਜਿਹੜੇ ਕਾਉਂਸਲਰ ਹੁੰਦਾ ਨਾ ਉਹ ਪੋਲੀਟੀਕਲ ਹੋ ਜਾਂਦਾ, ਠੀਕ ਆ। ਮੈਂ ਵੀ ਇੱਕ ਪੋਲੀਟੀਕਲ ਫੈਮਿਲੀ ਤੋਂ ਬਿਲੋਂਗ ਕਰਦਾ, ਅਤੇ ਲੋਕ ਨਾ ਮੈਮ ਫਿਰ ਯਕੀਨ ਕਰਨੋਂ ਹਟ ਜਾਂਦੇ ਨੇ।
ਹੂੰ
ਹੁਣ ਕਾਉਂਸਲਰ ਕੀ ਹੁੰਦਾ ਮੈਮ, ਲੋਕਾਂ ਦਾ ਸਾਂਝਾ ਹੁੰਦਾ। ਉਹ ਤਾਂ ਯਾਰ ਇੱਥੇ ਤੁਰਿਆ ਫਿਰੇ, ਗਲੀਆਂ ਜਾਵੇ ਆਵੇ, ਲੋਕਾਂ ਦੀ ਦੁੱਖ ਤਕਲੀਫ ਸੁਣੇ, ਇਹੀ ਹੁੰਦਾ ਨਾ ਮੈਮ ਕਾਉਂਸਲਰ। ਅਤੇ ਜਿਹੜਾ ਹੁਣ ਮੈਮ ਦੇਖਿਆ ਹੀ ਨਹੀਂ ਕਿਸੇ ਨੂੰ, ਹੁਣ ਤੁਸੀਂ ਮੈਨੂੰ ਚੁਣ ਲਿਆ, ਠੀਕ ਆ, ਤੁਸੀਂ ਮੇਰੇ 'ਤੇ ਯਕੀਨ ਕਰ ਲਿਆ, ਅਤੇ ਮੈਂ ਤੁਹਾਨੂੰ ਮੈਮ ਦੇਖਾਂ ਹੀ ਨਾ, ਤੁਹਾਡਾ ਕੰਮ ਹੀ ਨਾ ਕਰਾਂ, ਤੁਸੀਂ ਮੈਨੂੰ ਚੁਣੋਗੇ? ਕਦੇ ਵੀ ਨਹੀਂ। ਇਹੀ ਹਾਲ ਮੈਮ ਸਾਡੇ ਪੁਰਾਣੇ ਕਾਉਂਸਲਰ ਦਾ। ਅਤੇ ਬਾਕੀ ਹੁਣ ਦੇਖੋ ਇਹ ਤਾਂ ਲੋਕਾਂ ਦਾ ਫੈਸਲਾ ਮੈਮ, ਲੋਕ ਅਦਾਲਤ ਸਭ ਤੋਂ ਵੱਡੀ ਅਦਾਲਤ ਮੰਨੀ ਗਈ ਹੈ, ਲੋਕਾਂ 'ਚ ਹੀ ਰੱਬ ਵੱਸਦਾ।
ਤੁਸੀਂ ਵੇਖਿਆ ਜਾਵੇ ਇਸ ਵਾਰਡ ਦੇ ਵਿੱਚ ਆਪਾਂ ਕਹਿ ਲਈਏ ਕਿ 11,000 ਦੇ ਲਾਗੇ ਸੁਣਨ ਚ ਆ ਰਿਹਾ ਕਿ ਲੀਡ ਹੈਗੀ ਇੱਧਰੋਂ।
ਹਾਂਜੀ, 11,000 ਦੀ ਵੋਟ ਆ ਸਾਡੇ ਵਾਰਡ 'ਚ ਮੈਮ, ਅਤੇ ਹਾਂਜੀ ਬਹੁਤ ਵੱਡੀ ਆ।
ਜੀ, ਕਾਫੀ ਵੱਡੀ ਆ।
ਅਸਲ 'ਚ ਸਾਡਾ ਮੈਮ ਵਾਰਡ ਪਹਿਲਾਂ ਬਹੁਤ ਵੱਡਾ ਹੁੰਦਾ ਸੀ, ਕੱਟ ਕੇ ਦੋ ਬਣਾ ਦਿੱਤੇ ਗਏ। ਪਹਿਲਾਂ ਸਾਡੇ ਵਾਰਡ ਦੀ ਵੋਟ 27-28 ਹਜ਼ਾਰ ਹੁੰਦੀ ਸੀਗੀ, ਹੁਣ ਇੱਕ 54 ਬਣਾਤਾ, ਇੱਕ 56 ਬਣਾਤਾ।
ਹੂੰ ਜੀ
ਇੱਧਰੋਂ ਮੈਂ ਕੈਂਡੀਡੇਟ ਆ ਅਤੇ ਪਰਲੇ ਵਾਰਡ 'ਚੋਂ ਸਰਦਾਰ ਤਨਵੀਰ ਸਿੰਘ ਧਾਲੀਵਾਲ ਜੀ ਕੈਂਡੀਡੇਟ ਨੇ, ਉਹ ਵੀ ਪਹਿਲਾਂ ਇਸ ਵਾਰਡ ਦੀ ਨੁਮਾਇੰਦਗੀ ਕਰ ਚੁੱਕੇ ਨੇ, ਜਿਵੇਂ ਮੇਰੇ ਫਾਦਰ ਸਾਹਿਬ ਨੇ ਕੀਤੀ।
ਜੀ।
ਉਹਨਾਂ ਨੇ ਵੀ ਵਧੀਆ ਕੰਮ ਕੀਤਾ, ਉਹਨਾਂ ਨੇ ਵੀ ਆਪਦੀ ਸੋਹਣੀ ਟਰਮ ਨਿਭਾਈ ਆ। ਅਤੇ ਹੁਣ ਮੈਂ ਤਾਂ ਬਸ ਇਹੀ ਕਹਿਣਾ, ਲੋਕ ਜੇ ਮੈਨੂੰ ਮੌਕਾ ਦੇਣਗੇ, ਮੈਂ ਮੈਮ ਨਾਰਾਜ਼ ਨਹੀਂ ਕਰੂੰਗਾ ਕਿਸੇ ਨੂੰ। ਮੈਨੂੰ ਸ਼ੌਂਕ ਆ ਮੈਮ ਲੋਕਾਂ ਦਾ ਕੰਮ ਕਰਨ ਦਾ, ਅਤੇ ਮੈਂ ਪਹਿਲਾਂ ਹੀ ਕਹਿ ਚੁੱਕਿਆ ਖੂਨ 'ਚ ਆ, ਮੇਰੇ ਫਾਦਰ ਸਾਹਿਬ ਨੇ ਕੀਤਾ, ਦਾਦੇ ਨੇ ਕੀਤਾ, ਹੁਣ ਮੈਂ ਵੀ ਕਰੂੰਗਾ।
ਹੂੰ ਤੇ ਇਸ ਦੇ ਨਾਲ ਹੀ ਜਿੱਦਾਂ ਪਹਿਲਾਂ ਤੁਸੀਂ ਕਾਂਗਰਸ ਪਾਰਟੀ ਦੇ ਵਿੱਚ ਸੀਗੇ, ਤੁਸੀਂ ਉਸ ਤੋਂ ਬਾਅਦ ਵਿੱਚ ਆਮ ਆਦਮੀ ਪਾਰਟੀ ਨੂੰ ਸਵਿਚ ਕੀਤਾ, ਕਾਰਨ ਕੀ ਰਹੇ ਨੇ?
ਕਾਰਨ ਮੈਮ ਅਸੀਂ ਨਾ ਬਹੁਤ ਪੁਰਾਣੇ ਪਾਰਟੀ ਨਾਲ ਜੁੜੇ ਹੋਏ ਸੀ।
ਹੂੰ
50 ਸਾਲ ਮੇਰੇ ਦਾਦਾ ਜੀ ਨੇ ਕੰਮ ਕੀਤਾ ਕਾਂਗਰਸ ਪਾਰਟੀ 'ਚ, 40 ਸਾਲ ਮੇਰੇ ਫਾਦਰ ਸਾਹਿਬ ਨੇ, ਅਤੇ 14 ਕੁ ਸਾਲ ਤਾਂ ਮੈਂ ਦੇਈ ਬੈਠਾ ਮੈਮ।
ਜੀ
ਯੂਥ ਦੀ ਇਲੈਕਸ਼ਨ ਹੋਈ ਸੀਗੀ ਉਦੋਂ, 18-19 ਸਾਲ ਦੇ ਸੀਗੇ, ਇਲੈਕਸ਼ਨ ਲੜੀ ਅਸੀਂ ਯੂਥ ਕਾਂਗਰਸ ਦੀ, ਜਿੱਤੇ। ਫਿਰ ਅਸੀਂ NSUA ਦੀ ਇਲੈਕਸ਼ਨ ਲੜੀ ਗਈ, ਸਟੇਟ ਪ੍ਰਧਾਨ ਬਣੇ, ਹੈ ਨਾ।
ਜੀ
ਆਪਣੇ ਚੰਡੀਗੜ੍ਹ, ਦਿੱਲੀ ਯੂਨੀਵਰਸਿਟੀਆਂ ਦੇ ਇਲੈਕਸ਼ਨਾਂ 'ਚ ਜਾਂਦੇ ਰਹੇ ਹਾਂ, ਕੰਮ ਕਰਦੇ ਰਹੇ ਹਾਂ ਉੱਥੇ। ਅਤੇ ਜਦੋਂ ਨਾ ਮੈਮ ਆਪਣੇ 10 ਸਾਲ ਕਾਂਗਰਸ ਪਾਰਟੀ ਸੱਤਾ ਤੋਂ ਬਾਹਰ ਰਹੀ, ਉਦੋਂ ਕਾਂਗਰਸ ਪਾਰਟੀ ਕੋਲ ਕੋਈ ਕੈਂਡੀਡੇਟ ਨਹੀਂ ਹੁੰਦਾ ਸੀਗਾ ਵੀ ਅਸੀਂ ਕਿਹਨੂੰ ਟਿਕਟ ਦਈਏ, ਲੜਾਈਏ, ਕਿਉਂਕਿ ਤੁਹਾਨੂੰ ਪਤਾ ਅਕਾਲੀ ਦਲ ਦੀ ਸਰਕਾਰ ਹੁੰਦੀ ਸੀ, ਅਕਾਲੀ ਦਲ ਬੜੇ ਜ਼ੋਰਾਂ ਨਾਲ ਇਲੈਕਸ਼ਨ ਲੜਦਾ ਸੀ। ਉਦੋਂ ਮੇਰੇ ਫਾਦਰ ਸਾਹਿਬ ਕੈਂਡੀਡੇਟ ਹੁੰਦੇ ਸੀਗੇ, ਠੀਕ ਆ। ਹਰ ਦੋਨੇ ਇਲੈਕਸ਼ਨਾਂ 'ਚ ਸਾਡੇ ਨਾਲ ਰੱਜ ਕੇ ਧੱਕਾ ਹੋਇਆ, ਜਾਲੀ ਵੋਟਾਂ ਵੀ ਪਈਆਂ, ਚਲੋ ਸਰਕਾਰਾਂ ਕਰ ਲੈਂਦੀਆਂ ਨੇ। ਅਤੇ ਜਦੋਂ ਕਾਂਗਰਸ ਦੀ ਸਰਕਾਰ ਆਈ 2017 'ਚ, ਅਸੀਂ ਟਿਕਟ ਅਪਲਾਈ ਕੀਤੀ, ਮੈਂ ਹੀ ਅਪਲਾਈ ਕੀਤੀ ਸੀਗੀ। ਉਦੋਂ ਵੀ ਮੇਰੇ ਫਾਦਰ ਸਾਹਿਬ ਨੇ ਕਿਹਾ ਵੀ ਤੂੰ ਹੀ ਲੜ, ਹੈ ਨਾ, ਵੀ ਤੂੰ ਯੰਗ ਆ, ਤੂੰ ਸੋਹਣੇ ਕੰਮ ਕਰ ਸਕਦਾ। ਅਤੇ ਇਹਨਾਂ ਨੇ ਸਾਡੀ ਟਿਕਟ ਕੱਟਤੀ। 10 ਸਾਲ ਅਸੀਂ ਮੈਮ ਆਪਣੇ ਆਪ 'ਤੇ, ਆਪਣੇ ਪਿੰਡੇ 'ਤੇ ਇੰਨਾ ਕੁਛ ਹੰਢਾਇਆ, ਸਰਕਾਰਾਂ ਸਾਡੇ ਉਲਟ ਸੀਗੀਆਂ, ਸਾਡੇ ਉਲਟ ਚੱਲਦੇ ਰਹੇ, ਸਭ ਕੁਛ ਹੋਇਆ। ਅਤੇ ਜਦੋਂ ਸਾਡੀ ਵਾਰੀ ਆਈ, ਸਾਨੂੰ ਕਹਿੰਦੇ ਹਟ ਜਾਓ ਪਿੱਛੇ। ਇਹ ਤਾਂ ਮੈਮ ਕੋਈ ਗੱਲ ਨਹੀਂ ਬਣੀ। ਜਿਹੜਾ ਮਾਣ ਸਾਨੂੰ ਮਿਲਣਾ ਚਾਹੀਦਾ ਸੀਗਾ, ਉਹ ਇਸ ਪਾਰਟੀ 'ਚੋਂ ਮਿਲਿਆ ਨਹੀਂ। ਬਹੁਤ ਸਮਾਂ ਹੁੰਦਾ ਮੈਮ, ਦਾਦਾ, ਪਿਓ, ਫਿਰ ਪੋਤਾ, ਕੱਲ੍ਹ ਨੂੰ ਸਾਡੇ ਜਵਾਕ ਵੀ ਉਸ ਪਾਰਟੀ ਜਾਣੇ ਸੀ। ਇਸ ਪਾਰਟੀ ਨੇ ਸਾਡੀ ਇੱਜ਼ਤ ਹੀ ਨਹੀਂ ਰੱਖੀ। ਆਮ ਆਦਮੀ ਪਾਰਟੀ ਦੀ ਮੈਮ ਮੈਂ ਇੰਨੀ ਸਿਫਤ ਕਰਦਾ, ਇਹਨਾਂ ਨੇ ਸਾਨੂੰ ਆਪ, ਕਿਉਂਕਿ ਇਹ ਨਾ ਮੈਮ ਹੀਰਾ ਹੁੰਦਾ ਜਿਹੜਾ, ਉਹ ਹੀਰਾ ਕਿਵੇਂ ਬਣਦਾ? ਤਰਾਸ਼ਣਾ ਪੈਂਦਾ। ਤਰਾਸ਼ੇ ਤੋਂ ਬਿਨਾਂ ਹੀਰਾ ਹੀਰਾ ਨਹੀਂ ਬਣਦਾ, ਉਹ ਇੱਕ ਟੁਕੜਾ ਹੀ ਹੁੰਦਾ, ਕੱਚ ਦਾ ਹੀ ਟੁਕੜਾ ਰਹਿੰਦਾ ਉਹ। ਸਾਡੇ ਕੋਲੇ ਸਾਡੇ MLA ਸਾਹਿਬ ਘਰੇ ਆਏ, ਸਾਡੇ ਨਾਲ ਗੱਲ ਹੋਈ। ਸਾਡੇ ਤਾਂ ਉਹਨਾਂ ਦੇ ਇੱਥੇ ਨਾਨਕਾ ਪਰਿਵਾਰ ਕਹਿੰਦੇ ਆ, ਮੇਰੇ ਦਾਦਾ ਜੀ ਦੀ ਗੋਦੀ 'ਚ ਹੀ ਖੇਡੇ ਨੇ ਉਹ। ਉਹਨਾਂ ਨੇ ਆ ਕੇ ਗੱਲ ਕੀਤੀ ਮੇਰੇ ਫਾਦਰ ਸਾਹਿਬ ਨਾਲ ਵੀ ਤੁਹਾਡੇ ਏਰੀਏ ਨੂੰ ਬਹੁਤ ਲੋੜ ਆ, ਵੀ ਆਪਾਂ ਤਰੱਕੀ ਕਰੀਏ, ਵੀ ਤੁਸੀਂ ਮੂਹਰੇ ਹੋ। ਮੇਰੇ ਫਾਦਰ ਸਾਹਿਬ ਕਹਿੰਦੇ ਵੀ ਮੈਂ ਤਾਂ ਦੇਖੋ ਵੀ ਮੇਰਾ ਤਾਂ ਮਨ ਹੈ ਨਹੀਂ।
ਮਤਲਬ ਗੁਰਪ੍ਰੀਤ ਗੋਗੀ ਜੀ ਦੇ ਨਾਲ ਜੋ ਤੁਹਾਡੇ ਕਨੈਕਸ਼ਨਸ ਕਾਫੀ ਕਰੀਬੀ ਹੈ, ਹਨਾ?
ਹਾਂਜੀ, ਬਹੁਤ ਜ਼ਿਆਦਾ ਕਰੀਬੀ ਨੇ ਅਤੇ ਫੈਮਿਲੀ ਮੈਂਬਰ ਹੀ ਨੇ ਸਾਡੇ।
ਜੀ। ਹੂੰ
ਅਤੇ ਜਦੋਂ ਫਾਦਰ ਸਾਹਿਬ ਨਾਲ <clears throat> ਗੱਲ ਹੋਈ ਤਾਂ ਡੈਡੀ ਕਹਿੰਦੇ ਚਲੋ ਵੀ ਮੈਂ MP ਨਾਲ ਸਲਾਹ ਕਰਦਾ ਵੀ ਆਪਣੇ ਬੇਟੇ ਨਾਲ, ਵੀ ਜਿਵੇਂ ਕਹੂਗਾ।
ਹੂੰ ਓਕੇ।
ਅਤੇ ਮੈਨੂੰ ਮੇਰੇ ਫਾਦਰ ਸਾਹਿਬ ਨੇ ਕਿਹਾ ਵੀ MLA ਸਾਹਿਬ ਆਏ ਸੀ, ਵੀ ਚਾਚਾ ਆਇਆ ਸੀ ਤੇਰਾ, ਅਤੇ ਵੀ ਇੱਦਾਂ ਇੱਦਾਂ ਗੱਲ ਕਰਕੇ ਗਏ ਆ। ਮੈਂ ਕਿਹਾ ਚਲੋ। ਡੈਡੀ ਕਹਿੰਦੇ ਉਹ ਵੀ ਤੂੰ ਯੂਥ ਪੋਲੀਟਿਕਸ ਤਾਂ ਕਰਦਾ ਹੀ ਆ, ਵੀ ਲੋਕਾਂ ਦੀ ਸੇਵਾ ਕਰ।
ਹੂੰ
ਅਤੇ ਮੈਂ ਕਿਹਾ ਚਲੋ ਗੱਲ ਤਾਂ ਤੁਹਾਡੀ ਇਹ ਵੀ ਠੀਕ ਆ। ਮੈਂ ਕਿਹਾ ਚਲੋ ਮੈਂ ਆਪਣੇ ਏਰੀਏ ਦਾ ਗੇੜਾ ਮਾਰਾਂ। ਮੈਂ ਏਰੀਆ ਦੇਖਿਆ, ਸਮਝਿਆ ਉਹਨੂੰ, ਏਰੀਏ ਦਾ ਹਾਲ ਹੀ ਬੜਾ ਬੁਰਾ ਸੀਗਾ। ਹੁਣ ਮੈਂ ਵੀ ਦੇਖ ਕੇ ਮੈਮ ਕਹਿ ਸਕਦਾ ਸੀਗਾ, ਜਿਵੇਂ ਕੈਨੇਡਾ ਵਾਲੇ ਆ ਕੇ ਕਹਿ ਦਿੰਦੇ ਨੇ ਇੱਥੇ ਤਾਂ ਬੜਾ ਗੰਦ ਆ, ਧੂੜ ਮਿੱਟੀ ਆ, ਬਾਹਰ ਚੱਲੀਏ। ਮੈਂ ਆਪਣੇ ਘਰਦਿਆਂ ਨੂੰ ਕਹਿ ਦਿੰਦਾ ਵੀ ਮੈਨੂੰ ਖਰਚੋ ਥੋੜ੍ਹੇ ਪੈਸੇ ਅਤੇ ਬਿਜ਼ਨਸ ਸੈੱਟ ਕਰਕੇ ਦਿਓ, ਵੀ ਮੈਂ ਵੀ ਬਾਹਰ ਜਾਣਾ, ਕੈਨੇਡਾ ਜਾਣਾ। ਪਰ ਨਹੀਂ, ਮੈਂ ਇੱਥੇ ਰਹਿਣਾ ਚੁਣਿਆ, ਲੋਕਾਂ ਦੀ ਸੇਵਾ ਕਰਨੀ ਚੁਣੀ।
ਹੂੰ
ਅਤੇ ਫਿਰ MLA ਸਾਹਿਬ ਨਾਲ ਗੱਲ ਕੀਤੀ, ਉਹਨਾਂ ਨੇ ਆ ਕੇ ਸਾਨੂੰ ਜੁਆਇਨ ਕਰਾਇਆ, ਸਾਨੂੰ ਇੰਨਾ ਮਾਣ ਬਖਸ਼ਿਆ। ਸਾਡੇ ਕਾਉਂਸਲਰ ਬਣਨ ਤੋਂ ਪਹਿਲਾਂ ਪਹਿਲਾਂ ਹੀ ਸਾਡੇ ਇੰਨੇ ਕੰਮ ਕਰਤੇ, ਸਾਡੇ ਏਰੀਏ ਦੇ ਲੋਕਾਂ ਦੇ ਇੰਨੇ ਕੰਮ ਕੀਤੇ, ਪਹਿਲਾਂ ਹੀ ਇੰਨੀ ਸੁਣ ਲਈ। ਜਦੋਂ ਅਸੀਂ ਵਾਹਿਗੁਰੂ ਨੇ ਕਿਰਪਾ ਕਰਤੀ ਕਾਉਂਸਲਰ ਬਣ ਗਏ, ਫਿਰ ਤਾਂ ਤੁਸੀਂ ਦੇਖਿਓ ਇਸ ਵਾਰਡ ਦੀ ਅਸੀਂ ਮੈਮ ਨੁਹਾਰ ਹੀ ਬਦਲ ਦਾਂਗੇ।
ਵੈਸੇ 3 ਦਿਨ ਰਹਿੰਦੇ ਆ ਗਿਣਤੀ ਦੇ ਆਪਾਂ ਜੇ ਗੱਲ ਕਰੀਏ ਚੋਣਾਂ।
ਬਹੁਤ ਹੁੰਦੇ ਨੇ ਮੈਮ ਕੰਮ ਕਰਨ ਵਾਲੇ ਨੂੰ ਮੈਮ ਦਿਨ ਕੀ,
3 ਦਿਨ ਦੇ ਵਿੱਚ ਇਹ ਨਾ ਨਾ ਹੋਵੇ ਕੋਈ ਹੋਰ ਪਾਰਟੀ ਕਿਤੇ ਬਾਜ਼ੀ ਮਾਰ ਜੇ ਜਾਂ ਕੁਛ ਕੁਛ ਇੱਦਾਂ ਦਾ ਜਾਂ ਕੁਛ।
ਉਹ ਤਾਂ ਦੇਖੋ ਮੈਮ ਜੋ ਕਿਸਮਤ ਆ ਉਹ ਤਾਂ ਮੌਕੇ ਦਾ ਦੇਖਿਆ ਜਾਊ, ਬਟ ਮੈਂ ਆਪਣੀ ਕੋਈ ਕਸਰ ਨਹੀਂ ਛੱਡੂ ਮੈਮ।
ਜੀ।
3 ਦਿਨ ਤਾਂ ਤੁਸੀਂ ਕਹਿੰਦੇ, 3 ਦਿਨ ਮੈਮ ਬਹੁਤ ਜ਼ਿਆਦਾ ਹੁੰਦੇ ਨੇ। ਕੰਮ ਤਾਂ ਮੈਮ ਕੁਛ ਕੁ ਘੰਟਿਆਂ ਦਾ ਹੁੰਦਾ, ਠੀਕ ਹੈ ਜੀ, ਮੈਨੂੰ ਕੁਛ ਘੰਟੇ ਵੀ ਮਿਲ ਜਾਣ ਨਾ ਕੰਮ ਕਰਨ ਨੂੰ, ਬਹੁਤ ਨੇ ਮੈਮ।
ਆਪਾਂ ਕਹਿ ਸਕਦੇ ਹਾਂ ਕਿ ਤੁਸੀਂ ਗਰਾਊਂਡ 'ਚ ਲੋਕਾਂ ਨੂੰ ਆਪਦਾ ਪਰਿਵਾਰ ਮੰਨ ਕੇ ਚੱਲ ਰਹੇ ਹੈ।
ਬਿਲਕੁਲ ਮੈਮ, ਇਹ ਹੈ ਹੀ ਪਰਿਵਾਰ ਸਾਡਾ। ਅਸੀਂ ਮੈਮ ਸ਼ੁਰੂ ਤੋਂ ਹੀ ਇੱਥੇ ਆ, ਇੱਥੇ ਹੀ ਜੰਮੇ ਆ, ਇੱਥੇ ਹੀ ਮਰਨਾ, ਫਿਰ ਇੱਥੇ ਹੀ ਜੰਮਣਾ, ਕਿਉਂਕਿ ਮੇਰਾ ਇਸ ਜਗ੍ਹਾ ਨਾਲ ਪਿਆਰ ਹੀ ਬਹੁਤ ਆ।
ਜੀ।
ਇੱਥੇ ਹੀ ਖੇਡਦਾ ਰਿਹਾ ਮੈਮ, ਸਾਰੇ ਮੇਰੇ ਜਿੰਨੇ ਪੁਰਾਣੇ ਦੋਸਤ ਨੇ ਇੱਥੇ ਹੀ ਨੇ ਮੈਮ ਸਾਰੇ।
ਹੂੰ।
ਤੇ ਸਾਡੇ ਮੇਰਾ ਇੱਕ ਸਰਕਲ ਦੀ ਇਹ ਗੱਲ ਵਧੀਆ ਵੀ ਬਾਹਰ ਬਹੁਤ ਘੱਟ ਨੇ ਸਾਰੇ, ਅਸੀਂ ਇੱਥੇ ਹੀ ਇਨ ਟੱਚ ਆ ਅਸੀਂ ਸਾਰੇ ਇੱਕ ਦੂਜੇ ਨਾਲ।
ਜੀ।
ਇੱਕ ਦੂਜੇ ਨੂੰ ਲੋੜ ਪੈਂਦੀ ਆ, ਖੜਦੇ ਆ ਕਿਸੇ ਦੇ ਕਈ ਵਾਰੀ ਕੋਈ ਦੁੱਖ ਦੇ ਸੁੱਖ ਦੇ, ਹਰ ਇੱਕ ਦੇ ਆਈਦਾ ਜਾਈਦਾ ਮੈਮ।
ਜੀ।
ਜੀ ਮੈਮ।
ਤੇ ਇਸ ਦੇ ਨਾਲ ਜੇ ਮੈਂ ਗੱਲ ਕਰਾਂ, ਮੇਰੇ ਪਿੱਛੇ ਸਿੱਧੂ ਬਾਈ ਦੀ ਇੱਕ ਫੋਟੋ ਲੱਗੀ ਹੋਈ ਹੈ। ਮੇਰੇ ਮਨ 'ਚ ਕਾਫੀ ਸਵਾਲ ਖੜੇ ਹੋ ਰਹੇ ਸੀਗੇ ਇਸ ਚੀਜ਼ ਨੂੰ ਲੈ ਕੇ ਕਿ ਸਿੱਧੂ ਬਾਈ ਦੀ ਫੋਟੋ ਆ ਤੇ ਮਤਲਬ ਤੁਹਾਡਾ ਕੀ ਉਹਨਾਂ ਦੇ ਨਾਲ ਇੱਕ ਅਜਿਹਾ ਕਨੈਕਸ਼ਨ, ਤੁਹਾਡੇ ਫਰੈਂਡ ਸੀਗੇ, ਤੁਹਾਡੇ ਬੈਚਮੇਟ ਸੀਗੇ ਜਾਂ ਕੀ?
ਬਹੁਤ ਵਧੀਆ ਦੋਸਤ ਸੀਗਾ ਮੈਮ ਮੇਰਾ ਸਿੱਧੂ।
ਜੀ।
ਮੈਮ ਮੇਰੇ ਕੋਲੇ ਘਰੇ ਆ ਕੇ ਇੱਥੇ ਰਹਿੰਦਾ ਰਿਹਾ, ਮੇਰਾ ਵਧੀਆ ਪਿਆਰ ਸੀਗਾ।
ਹੂੰ।
ਇੱਥੇ ਪਹਿਲਾਂ ਚਲੋ ਕਾਲਜ GNE ਪੜ੍ਹਦਾ ਸੀ, ਮੈਂ ਖਾਲਸਾ ਕਾਲਜ ਪੜ੍ਹਦਾ ਸੀਗਾ, ਉਦੋਂ ਮੇਲ ਮਿਲਾਪ ਹੁੰਦਾ ਸੀਗਾ, ਜਿਵੇਂ ਇੱਕ ਦੂਜੇ ਨੇ ਕਾਲਜਾਂ 'ਚ ਬੰਦਾ ਆਉਂਦਾ ਜਾਂਦਾ ਹੀ ਆ ਹਨਾ, ਜਿਹੜੇ ਯੰਗਸਟਰ ਹੁੰਦੇ ਨੇ।
ਹੂੰ। ਅੱਛਾ। ਹੂੰ।
ਤੇ ਫਿਰ ਇਹ ਕੈਨੇਡਾ ਗਿਆ ਮੈਂ, ਕੈਨੇਡਾ ਮੇਰਾ ਵੱਡਾ ਭਰਾ ਸਨੀ ਤੇ ਉਹਨਾਂ ਕੋਲੇ ਰਿਹਾ, ਉੱਥੇ ਉਹਨਾਂ ਨਾਲ ਪਿਆਰ ਪਿਆ।
ਹੂੰ।
ਤੇ ਅਸਲ 'ਚ ਮੇਰਾ ਜਿਹੜਾ ਪਿਆਰ ਆ ਉਹ ਇਹਦੇ ਨਾਲ ਕੈਨੇਡਾ ਤੋਂ ਹੀ ਪਿਆ। ਫਿਰ ਜਦੋਂ ਕੈਨੇਡਾ ਤੋਂ ਪਹਿਲੀ ਵਾਰ ਉਰੇ ਆਇਆ, ਅਸੀਂ ਫੇਰ ਮਿਲੇ, ਉਦੋਂ ਦੇ ਅਸੀਂ ਬਹੁਤ ਜ਼ਿਆਦਾ ਵਧੀਆ।
ਉਦੋਂ ਹੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਆ ਗਏ ਸੀਗੇ ਪ੍ਰੋਪਰ ਸਿੱਧੂ ਬਾਈ?
ਹਾਂਜੀ, ਉਦੋਂ ਜਾਣੀ ਕਿ ਸ਼ੁਰੂਆਤ ਕਰ ਲਈ ਸੀ ਇਹਨਾਂ ਨੇ, ਇਹਨਾਂ ਦੇ ਇੱਕ ਦੋ ਗਾਣੇ ਆ ਗਏ ਸੀਗੇ।
ਅੱਛਾ।
ਤੇ ਫਿਰ ਤਾਂ ਤੁਹਾਨੂੰ ਪਤਾ ਹੀ ਆ ਮੈਂ ਬੰਦਾ ਰੁਕਿਆ ਹੀ ਨਹੀਂਗਾ।
ਬਿਲਕੁਲ।
ਹਾਂਜੀ, ਭਰਾ ਮੈਂ ਬਹੁਤ ਯਾਦ ਆਉਂਦਾ, ਦੱਸ ਨਹੀਂ ਸਕਦੇ ਤੁਹਾਨੂੰ।
ਮੈਂ ਸਮਝ ਸਕਦੀ ਹਾਂ ਜੋ ਦਿਲ ਦੀਆਂ ਤਾਰਾਂ ਜਾਂ ਜੋ ਦਿਲ ਦੇ ਵਲਵਲੇ ਹੁੰਦੇ ਆ, ਆਪਾਂ ਸਾਰਿਆਂ ਨਾਲ ਨਹੀਂ ਉਸ ਹਿਸਾਬ ਦੇ ਨਾਲ ਸਾਂਝੇ ਕਰ ਸਕਦੇ। ਪਰ ਚਲੋ ਇਸ ਦੇ ਨਾਲ ਹੀ ਆਪਾਂ ਬੈਕ ਆਈਏ।
ਬਿਲਕੁਲ ਮੈਮ।
ਜੇ ਆਪਾਂ ਗੱਲ ਕਰੀਏ ਤੁਹਾਡੇ ਇਸ ਹਲਕੇ 'ਚ, ਤੁਹਾਡੇ ਇਸ ਵਾਰਡ ਦੇ ਵਿੱਚ ਜਿਹੜੀਆਂ ਖਾਸ ਸਮੱਸਿਆਵਾਂ ਆ ਉਹ ਕਿਹੜੀਆਂ ਮੰਨੀਆਂ ਜਾਣਦੀਆਂ ਕਿ ਜਿਹੜੀਆਂ ਪੁਰਾਣੀ ਪਾਰਟੀ ਵਾਲਿਆਂ ਨੇ ਨਹੀਂ ਕੰਮ ਕੀਤੇ? ਕੱਲ੍ਹ ਸੀਵਰੇਜ ਵਗੈਰਾ ਨੂੰ ਛੱਡ ਕੇ ਜੇ ਆਪਾਂ ਗੱਲ ਕਰੀਏ, ਕਿਉਂਕਿ ਜਿੱਦਾਂ ਤੁਸੀਂ ਪਿੱਛੇ ਜੇ ਵੀ ਹਲੇ ਮੈਂਸ਼ਨ ਕੀਤਾ ਸੀਗਾ ਕਿ 40 ਕਰੋੜ ਦੀ ਇਨਵੈਸਟਮੈਂਟ ਉਹ ਸਮੇਂ 'ਚ ਜੇ ਤੁਸੀਂ ਲਾਈ ਜਾਂ ਕੀਤੀ, ਛੋਟੀ ਇਨਵੈਸਟਮੈਂਟ ਨਹੀਂ ਹੁੰਦੀ, ਠੀਕ ਹੈ, ਬਹੁਤ ਵੱਡੀ ਇਨਵੈਸਟਮੈਂਟ ਹੁੰਦੀ ਆ।
ਹਾਂਜੀ ਮੈਮ, ਬਿਲਕੁਲ ਜੀ, ਬਹੁਤ ਹੁੰਦੀ ਹੈ। ਹਾਂਜੀ
ਹੁਣ ਕੀ ਸਮੱਸਿਆਵਾਂ ਚੱਲਦੀਆਂ ਪਈਆਂ ਤੇ ਜੇਕਰ ਤੁਹਾਡੀ ਪਾਰਟੀ ਆਂਦੀ ਹੈ ਤੇ ਹੱਲ ਕੀ ਹੋਣਗੇ?
ਮੈਮ, ਪਹਿਲੀ ਤਾਂ ਸਫਾਈ ਦੀ ਵੀ ਸਮੱਸਿਆ, ਸਿਕਿਉਰਿਟੀ ਦੀ ਵੀ ਆ।
ਹਾਂ ਹਾਂ, ਸਿਕਿਉਰਿਟੀ ਕਿਹੜੀ ਸੈਂਸ 'ਚ?
ਸਿਕਿਉਰਿਟੀ ਮੈਮ ਸਾਡੇ ਨਾ ਕੁਛ ਕੁ ਏਰੀਏ ਇਹੋ ਜਿਹੇ ਹੈਗੇ ਆ ਜਿੱਥੇ ਹਜੇ ਵੀ ਕੁਛ ਕੁ ਨਸ਼ੇੜੀ ਆ ਕੇ ਖੜ੍ਹ ਜਾਂਦੇ ਨੇ ਅਤੇ ਲੁੱਟ ਖੋਹ ਵੀ ਹੋਈ ਆ ਥੋੜ੍ਹੀ ਬਹੁਤ, ਉਹ ਵੀ ਮੈਂ ਪਹਿਲ ਦੇ ਆਧਾਰ 'ਤੇ ਹੱਲ ਕਰਨੀ ਆ।
ਹੂੰ। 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 ਹੂੰ।
ਗੇਟ ਲਵਾਉਣ ਵਾਲੇ ਨੇ 2-3 ਪਾਸੇ, ਉਹ ਲਵਾਵਾਂਗੇ ਅਤੇ ਕੈਮਰਿਆਂ ਦਾ ਅਸੀਂ ਪ੍ਰਬੰਧ ਕਰਾਂਗੇ। ਉਹ ਅਸੀਂ ਪੁਆਇੰਟ ਸਾਰੇ ਦੇਖ ਲਏ, ਜਿੱਥੇ ਜਿੱਥੇ ਪੁਆਇੰਟ ਲੱਗਣਗੇ ਹਰ ਏਰੀਏ ਦੇ ਹਿਸਾਬ ਨਾਲ ਕੈਮਰਿਆਂ ਦਾ ਜਿਵੇਂ ਕੋਈ ਏਰੀਏ ਦੇ ਪ੍ਰਧਾਨ ਹੁੰਦੇ ਨੇ, ਮੇਨ ਘਰ ਹੁੰਦੇ ਨੇ, ਉੱਥੇ ਪੁਆਇੰਟ ਦਿੱਤਾ ਜਾਊਗਾ।
ਹੂੰ। ਹੂੰ। ਇਹਦਾ ਮਤਲਬ ਜਿਹੜੀਆਂ ਪੁਰਾਣੀਆਂ ਸਰਕਾਰਾਂ ਉਹਨਾਂ ਨੇ ਸਰਵੇਲੈਂਸ ਵੱਲ ਧਿਆਨ ਨਹੀਂ ਦਿੱਤਾ?
ਬਿਲਕੁਲ ਨਹੀਂ ਦਿੱਤਾ ਹੁੰਦਾ ਤਾਂ ਸਾਨੂੰ ਲੋੜ ਕੀ ਪੈਂਦੀ ਮੈਮ, ਅਸੀਂ ਕਿਉਂ ਸੋਚਦੇ ਇਸ ਚੀਜ਼ ਬਾਰੇ। ਅਤੇ ਇੱਕ ਸਾਡਾ ਜਿਹੜੇ ਜਵੱਦੀ ਪਿੰਡ ਦਾ ਸਕੂਲ ਆ, ਇਹਨੂੰ ਹਾਇਰ ਸੈਕੰਡਰੀ ਬਣਾਵਾਂਗੇ ਮੈਮ ਅਸੀਂ, ਕਿਉਂਕਿ ਮੈਂ ਦੇਖਦਾ ਜਿਹੜੀਆਂ ਮੇਰੀਆਂ ਭੈਣਾਂ ਨੇ ਉਹ 10th ਤੱਕ ਉਰੇ ਪੜ੍ਹਦੀਆਂ ਨੇ, ਫਿਰ ਉਹਨਾਂ ਨੂੰ ਜਾਣਾ ਪੈਂਦਾ।
ਜੀ।
ਸਾਡੇ ਨਾ ਇੱਥੇ ਕੈਂਪ ਆ, ਉੱਥੇ ਸਕੂਲ ਆ ਇੱਕ, ਪਲੱਸ 2 ਲਈ ਉੱਥੇ ਜਾਣਾ ਪੈਂਦਾ। ਕੁਛ ਕੁ ਵਿਚਾਰੇ ਜਿਹੜੇ ਇੰਨੇ ਜੋਗੇ ਨਹੀਂ ਹੁੰਦੇ, ਵਿਚਾਰੇ ਗਰੀਬ ਗੁਰਬਾ ਹੈ ਨਾ, ਉਹਨਾਂ ਨੂੰ ਨਹੀਂ ਪੜ੍ਹ ਹੁੰਦਾ ਅਤੇ ਨਹੀਂ ਅਫੋਰਡ ਕਰਦੇ, ਉਹ ਘਰੇ ਬਹਿ ਜਾਂਦੇ ਨੇ। ਮੈਂ ਤਾਂ ਉਹਨਾਂ ਨੂੰ ਆਪਣੀ ਬੇਨਤੀ ਵੀ ਕੀਤੀ ਸੀ ਵੀ ਜੇ ਤੁਹਾਨੂੰ ਕੋਈ ਵੀ ਲੋੜ ਆ ਇਹੋ ਜਿਹੀ ਪੜ੍ਹਾਈ ਲਿਖਾਈ ਦੀ, ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ, ਵੀ ਮੈਂ ਹੈਲਪ ਕਰੂੰਗਾ। ਆਉਣ ਜਾਣ ਦੀ ਦਿੱਕਤ ਆ ਕਿਤੇ ਵੀ, ਵੀ ਸੰਗਿਓ ਨਾ ਮੇਰੇ ਤੋਂ, ਮੈਂ ਭਰਾ ਹੀ ਆ ਮੈਮ ਸਾਰਿਆਂ ਦਾ, ਕਿਉਂਕਿ ਇੱਥੇ ਹੀ ਰਹੇ ਆ ਸ਼ੁਰੂ ਤੋਂ। ਮੇਰੇ ਚਾਚੇ ਤਾਈ ਆ ਸਾਰੇ ਪਿੰਡ 'ਚ ਰਹਿੰਦੇ ਨੇ, ਜਿਹੜੇ ਏਰੀਏ 'ਚ ਵੀ ਰਹਿੰਦੇ ਨੇ, ਸਾਰਿਆਂ ਨਾਲ ਵਰਤਦੇ ਆ। ਹੁਣ ਜਿਵੇਂ ਜਾਂਦਾ ਮੈਂ ਏਰੀਏ 'ਚ ਹੈ ਨਾ, ਕੋਈ ਕਹਿ ਦਿੰਦਾ ਮੈਂ ਤੇਰੇ ਦਾਦੇ ਦਾ ਦੋਸਤ ਆ, ਜਿਹੜੇ ਹੈ ਨਾ ਬਜ਼ੁਰਗ ਹੁੰਦੇ ਨੇ, ਤੂੰ ਸਾਡਾ ਪੋਤਾ ਹੀ ਆ, ਕੋਈ ਕਹਿ ਦਿੰਦਾ ਤੂੰ ਸਾਡਾ ਭਤੀਜਾ, ਕੋਈ ਕਹਿੰਦਾ ਤੂੰ ਸਾਡਾ ਭਰਾ। ਬੜਾ ਮਾਣ ਬਖਸ਼ਦੇ ਨੇ ਮੈਮ ਲੋਕ।
ਵੈਸੇ ਪੰਜਾਬੀਆਂ ਦੀ ਇੱਕ ਆਦਤ ਵੀ ਆਪਾਂ ਕਹਿ ਸਕਦੇ ਹਾਂ ਕਿ ਆਪਾਂ ਹਰ ਕਿਸੇ ਨੂੰ ਰਾਹ 'ਚ ਚਾਚਾ ਤਾਇਆ ਹੀ ਕਹਿੰਦੇ, ਅੰਕਲ ਆਂਟੀ ਨਹੀਂ ਕਹਿੰਦੇ ਕਿਸੇ ਨੂੰ।
ਸਾਰੇ ਮੈਮ ਖੁੱਲ੍ਹੇ ਦਿਲ ਦੇ ਹੁੰਦੇ ਆ, ਠੀਕ ਆ। ਹੁਣ ਅਸੀਂ ਵੀ ਜਿਵੇਂ ਏਰੀਏ 'ਚ ਕੰਮ ਕਰਦੇ ਆ, ਖੁੱਲ੍ਹੇ ਦਿਲ ਨਾਲ ਕੰਮ ਕਰਦੇ ਆ, ਰੱਜ ਕੇ ਲੋਕਾਂ ਦੀ ਸੇਵਾ ਕਰਦੇ ਆ, ਸਾਨੂੰ ਕੰਮ ਕਰਨ ਦਾ ਸ਼ੌਂਕ ਆ ਮੈਮ।
ਹਾਂ। ਚਲੋ ਇੱਕ ਗੱਲ ਕਰਦੇ ਹਾਂ ਇਹਦੇ ਵਿੱਚ ਹੀ, ਆਪਾਂ ਕਹਿੰਦੇ ਹਾਂ ਕਿ ਲੋਕਾਂ ਦੀਆਂ ਸਮੱਸਿਆਵਾਂ ਹੱਲ ਹੁੰਦੀਆਂ ਵੀ ਆ ਜਾਂ ਨਹੀਂ ਵੀ ਹੁੰਦੀਆਂ। ਕੋਈ ਵਲਵਲੇ ਤੇ ਦੇਖੋ ਕਿਤੇ ਨਾ ਕਿਤੇ ਤੇ ਹੋਣਗੇ, ਕੋਈ ਇੱਕ ਬੰਦਾ ਤੇ ਕਰਪਸ਼ਨ ਕਰ ਰਿਹਾ ਹੈ, ਭਾਵੇਂ ਉਤਲਾ ਲੈਵਲ ਦਾ ਹੋਵੇ ਭਾਵੇਂ ਹੇਠਲਾ ਲੈਵਲ ਦਾ ਹੋਵੇ। ਕਰਪਸ਼ਨ ਦੇ ਵਿੱਚ ਬੰਦਾ ਸਿੱਧਾ ਨੰਨਾ ਧਰਦਾ ਹੈ, ਨਾ ਹੀ ਕਰਦਾ ਹੈ, ਜਾਂ ਹੋਰ ਵੀ ਕਿਹੜੇ ਤਰੀਕੇ ਹੁੰਦੇ ਆ ਕਰਪਸ਼ਨ ਕਰਨ ਦੇ?
ਕਰਪਸ਼ਨ ਤਾਂ ਮੈਮ ਜਿਹਨੇ ਕਰਨੀ ਆ ਨਾ, ਉਹਨੇ ਕਰ ਹੀ ਲੈਣੀ ਆ, ਨਾ ਨੰਨਾ ਨਾ ਕੱਕਾ, ਕੁਛ ਨਹੀਂ ਹੁੰਦਾ। ਜਿਹਨੇ ਨਹੀਂ ਕਰਨੀ ਮੈਮ ਉਹ ਪਤਾ ਹੀ ਹੁੰਦਾ। ਅੱਜ ਤੱਕ ਮੈਮ ਅਸੀਂ ਕਿੰਨੇ ਟਾਈਮ ਦੇ ਪੋਲੀਟਿਕਸ ਆ, ਸਾਡੇ ਪਰਿਵਾਰ 'ਤੇ ਕੋਈ ਦਾਗ ਨਹੀਂ ਹੈਗਾ। ਕੋਈ ਇੱਕ ਬੰਦਾ ਵੀ ਸਿੰਗਲ ਕੋਈ ਸਾਡੇ ਕੱਢ ਦੇਵੇ ਵੀ ਹਾਂ ਇਹਨਾਂ ਨੇ ਆਹ ਕੁਛ ਕੀਤਾ ਆਹ ਕੀਤਾ, ਜ਼ਿੰਦਗੀ 'ਚ ਕਦੇ ਇਲੈਕਸ਼ਨ ਨਹੀਂ ਲੜਾਂਗੇ ਮੈਮ, ਜਾਵਾਂਗੇ ਹੀ ਨਹੀਂ ਕਦੇ ਲੋਕਾਂ ਕੋਲੇ।
ਵੈਸੇ ਜੇਕਰ ਅਕਾਲੀ ਜਿਹੜੀ ਪਾਰਟੀ ਆ, ਜੇਕਰ ਉਹਦੇ ਕੰਮ ਚੰਗੇ ਹੁੰਦੇ, ਜੇਕਰ ਉਹਦੇ ਤੇ ਤਨਖਾਹ ਨਾ ਲੱਗਦੀ, ਸੁਖਬੀਰ ਬਾਦਲ ਆਪਣੇ ਗੁਨਾਹਾਂ ਨੂੰ ਕਬੂਲ ਨਾ ਕਰਦਾ ਜਾਂ ਮਤਲਬ ਉਹਨੇ ਕੀਤੇ ਹੀ ਨਾ ਹੁੰਦੇ, ਬੇਅਦਬੀਆਂ ਨਾ ਕਰਵਾਈਆਂ ਹੁੰਦੀਆਂ ਕੁਛ ਇੱਦਾਂ, ਤੁਹਾਨੂੰ ਲੱਗਦਾ ਕਿ ਅੱਜ ਉਹ ਪਾਰਟੀ ਇੱਕ ਸਿਖਰ ਤੇ ਪਹੁੰਚੀ ਹੋਣੀ ਸੀ?
ਬਿਲਕੁਲ ਮੈਮ, ਆਪਣੇ ਪੰਜਾਬ ਦੀ ਪੁਰਾਣੀ ਖੇਤਰੀ ਪਾਰਟੀ ਆ, ਠੀਕ ਆ, ਅਕਾਲੀ ਦਲ ਪਾਰਟੀ ਆ, ਕਿਹੜੇ ਸਮਿਆਂ ਦੀ ਬਣੀ ਹੋਈ ਆ। ਇਹਨਾਂ ਨੇ ਗੁਨਾਹ ਤਾਂ ਕੀਤੇ ਹੀ ਕੀਤੇ,
ਨਵੇਂ ਚਿਹਰੇ ਆਉਣਗੇ ਇਸ ਪਾਰਟੀ ਦੇ?
ਉਹ ਤਾਂ ਮੈਮ ਹੁਣ ਸਮਾਂ ਦੱਸੂ, ਲੋਕ ਦੱਸਣਗੇ ਉਹ। ਇਹ ਤਾਂ ਹੁਣ ਲੋਕਾਂ 'ਤੇ ਆ। ਹਜੇ ਤਾਂ ਜੋ ਅੱਜ ਦਾ ਰੁਝਾਨ ਆ ਉਹ ਹਿਸਾਬ ਨਾਲ ਤਾਂ ਨਹੀਂ ਆਉਂਦੇ ਮੈਮ। ਲੋਕ ਇਹਨਾਂ ਤੋਂ ਖਫਾ ਨੇ ਬਹੁਤ ਜ਼ਿਆਦਾ, ਕਿਉਂਕਿ ਇਹਨਾਂ ਨੇ ਸਾਡੇ ਗੁਰੂ ਦੀ ਜਿਨ੍ਹਾਂ ਨੇ ਬੇਅਦਬੀ ਕੀਤੀ ਉਹਨਾਂ ਨੂੰ ਮਾਫ ਕੀਤਾ, ਮਾਫ ਤਾਂ ਕੀਤਾ, ਉਹਨਾਂ ਨੂੰ ਨੌਕਰੀਆਂ 'ਤੇ ਵੀ ਲਾਇਆ, ਠੀਕ ਆ। ਡੇਰੇ ਸੱਚੇ ਸੌਦੇ ਵਾਲੇ ਆ, ਉਹਨਾਂ ਨੂੰ ਮਾਫੀ ਦਵਾਈ, ਸਾਰਾ ਕੁਛ ਤਾਂ ਮੈਂ ਮੰਨ ਗਏ। ਤਨਖਾਹੀਏ ਕਿਉਂ ਲਾਏ ਗਏ ਨੇ?
ਜੇ ਗੁਨਾਹ ਕੀਤੇ, ਗਲਤੀਆਂ ਮੰਨੀਆਂ ਤਾਂ ਹੀ ਲਾਈ ਗਏ ਨੇ, ਹੁਣ ਉਹ ਕਿਸੇ ਹੋਰ ਨੂੰ ਤਾਂ ਲਾ ਨਹੀਂ ਦਿੰਦੇ। ਹਜੇ ਤੱਕ ਤਾਂ ਮੈਂ ਇਹੀ ਸਮਝਦਾ ਵੀ ਹਜੇ ਤੱਕ ਤਾਂ ਨਹੀਂ ਇਹ ਆਉਂਦੇ, ਬਾਕੀ ਅੱਗੇ ਭਵਿੱਖ 'ਚ ਕੀ ਹੁੰਦਾ ਉਹਦਾ ਮੈਂ ਕੁਝ ਕਹਿ ਨਹੀਂ ਸਕਦਾ।
ਚਲੋ ਖੈਰ, ਸਵਾਲ ਤੇ ਬਹੁਤ ਸਾਰੇ ਨੇ, ਭਾਵੇਂ ਉਹ ਹਰਜਿੰਦਰ ਸਿੰਘ ਧਾਮੀ ਦੇ ਪਿਛਲੇ ਕੁਝ ਬਿਆਨਾਂ ਨੂੰ ਲੈ ਕੇ ਜੇ ਆਪਾਂ ਗੱਲ ਕਰੀਏ, ਜਿਹੜਾ ਉਹਨਾਂ ਨੇ ਬੀਬੀ ਜਗੀਰ ਕੌਰ ਜੀ ਦੇ ਉੱਤੇ ਕੁਝ ਟਿੱਪਣੀ ਕੀਤੀ ਸੀਗੀ, ਭਾਵੇਂ ਆਪਾਂ ਉਹਨਾਂ ਗੱਲਾਂ ਨੂੰ ਲੈ ਕੇ ਗੱਲ ਕਰੀਏ, ਪਰ ਹਾਲ ਦੀ ਘੜੀ 'ਚ ਤੁਸੀਂ ਇੱਕ ਯੰਗਸਟਰ ਚਿਹਰਾ ਤੁਸੀਂ ਇਸ ਦੇ ਵਿੱਚ ਖੜੇ ਹੋਏ ਆ, ਮਤਲਬ ਆਪਾਂ ਕਹਿ ਸਕਦੇ ਹਾਂ ਕਿ ਹਵਾ ਕੀ ਲੱਗਦੀ ਪਈ ਹੈ ਤੁਹਾਨੂੰ ਆਪਦੇ ਆਪ ਨੂੰ ਲੈ ਕੇ, ਮਤਲਬ ਤੁਸੀਂ ਕਿੰਨਾ ਕੁ ਸੈਟੀਸਫਾਈਡ ਫੀਲ ਕਰਦੇ ਪਏ ਆ? ਬਸ ਆਪਾਂ ਉਹਦੇ ਵਿੱਚ ਹੀ ਗੱਲ ਨੂੰ ਮੁਕਾਈਏ ਪਹਿਲਾਂ ਤੇ।
ਮੈਮ, ਮੈਂ ਆਪਣੇ ਆਪ ਨੂੰ ਲੈ ਕੇ ਬਹੁਤ ਵਧੀਆ ਫੀਲ ਕਰਦਾ, ਪੋਜ਼ਿਟਿਵ ਆ।
ਹਾਂ
ਉਹ ਕਹਿੰਦੇ ਆ ਨਾ, think positive, positive things will happen. Positive ਰਹਿ ਰਹੇ ਆ, ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਲੀਡ ਤੇ ਚੋਣ ਜਿੱਤਾਂਗੇ। ਹਾਂਜੀ,
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਸਰ ਤੁਹਾਡਾ, ਤੁਸੀਂ ਇਸ ਚਰਚਾ 'ਚ ਮੌਜੂਦ ਰਹੇ।
thank you ma'am.
ਸੋ ਇੱਕ ਵਾਰ ਆਪਾਂ ਫਿਰ ਹਾਜ਼ਰ ਹੋਵਾਂਗੇ ਇੱਕ ਅਜਿਹੀ ਇੰਟਰਸਟਿੰਗ ਐਪੀਸੋਡ ਨੂੰ ਲੈ ਕੇ। ਤਦ ਤੱਕ ਲਈ Vasda Punjab ਦੇਖਣ ਵਾਲੇ ਸਾਰਿਆਂ ਦਾ ਧੰਨਵਾਦ ਤੇ ਲਾਈਕ, ਸ਼ੇਅਰ, ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ ਤੇ ਜ਼ਰੂਰ ਦੱਸਿਓ ਇਹ ਪੋਡਕਾਸਟ ਤੁਹਾਨੂੰ ਕਿੱਦਾਂ ਦਾ ਲੱਗਾ, ਇਹ ਚਰਚਾ ਤੁਹਾਨੂੰ ਕਿੱਦਾਂ ਦੀ ਲੱਗੀ। ਤਦ ਤੱਕ ਲਈ ਧੰਨਵਾਦ। ਕੈਮਰਾਮੈਨ ਹਿਮਾਂਸ਼ੂ ਦੇ ਨਾਲ ਮੈਂ ਸੈਮਨ ਰਿਆੜ, Vasda Punjab.